ਜਿਹਦਾ ਮੁੰਡਾ ਬਾਨਵੇਂ 'ਚ ਮਾਰਤਾ ਗਿਆ ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਇਹਨਾਂ ਨੇ ਮਾਰੇ, ਉਹਨਾਂ ਨੂੰ ਸਜ਼ਾ ਤੁਸੀਂ ਦੇ ਰਹੇ ਹੋ ਦੋ ਹਜ਼ਾਰ ਬਾਈ ਦੇ ਵਿੱਚ, ਤੇਈ ਦੇ ਵਿੱਚ, ਚੌਵੀ ਦੇ ਵਿੱਚ।
ਹੂੰ ਇੰਨੇ ਔਖੇ ਹੋ ਕੇ ਜਿਹੜੇ ਪਰਿਵਾਰ ਨੇ ਸਜ਼ਾਵਾਂ ਦਵਾਉਂਦੇ ਨੇ, ਫਿਰ ਉਹਨਾਂ ਨੂੰ ਕੋਰਟਾਂ, ਵੱਡੀਆਂ ਕੋਰਟਾਂ ਬੇਲ ਵੀ ਦੇ ਦਿੰਦੀਆਂ ਨੇ।
ਉਹਦੇ ਦਿਮਾਗ ਵਿੱਚ ਇਹ ਹੈ ਕਿ ਇਨਸਾਫ ਆਪ ਹੀ ਲੈਣਾ ਪੈਂਦਾ ਔਰ ਖੂਨ ਦਾ ਬਦਲਾ ਖੂਨ ਹੀ ਲੈਣਾ ਪੈਂਦਾ, ਕਿਉਂਕਿ ਹੋਰ ਕਿਸੇ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਮਿਲਣੀ ਨਹੀਂ, ਇਸ ਕਰਕੇ ਮੈਂ ਹੀ ਲੈਣਾ।
ਇਹਦੇ ਵਿੱਚ ਜਿਹੜੇ ਸੂਬਾ ਸਿੰਘ ਨੇ, ਇਹ ਕਿਸ ਕਿਸਮ ਦੇ ਆਫੀਸਰ ਰਹੇ ਨੇ?
ਦੇਖੋ, ਜਿਹੜਾ ਟਾਈਟਲ ਇਹਨਾਂ ਨੇ ਲਿਆ ਕਿ ਲੋਕਾਂ ਦਾ ਦਿੱਤਾ ਨਹੀਂ, ਆਪ ਹੀ ਲਿਆ ਇਹਨਾਂ ਨੇ। ਜਿਹਨੂੰ ਪੰਜਾਬ ਦੀ ਹਿਸਟਰੀ ਹੋਵੇ, ਤੁਸੀਂ ਸਿੱਖ ਹੋ ਔਰ ਤੁਸੀਂ ਆਪਣਾ ਟਾਈਟਲ ਸੂਬਾ ਸਰਹੰਦ ਰੱਖਣੇ ਹੋ, ਤੁਸੀਂ ਮੌਤ ਨੂੰ ਦਾ ਆਵਾਜ਼ਾਂ ਮਾਰ ਹੀ ਰਹੇ ਹੋ।
ਹੂੰ ਜੇ ਪ੍ਰਿਜ਼ਨ ਦੇ ਵਿੱਚ ਨੇ ਉਹ ਜਾਂ ਹਮਲਾ ਹੋ ਵੀ ਗਿਆ ਜਾਂ ਉਹਨਾਂ ਨੇ ਕੀਤਾ ਵੀ ਹੈ, ਤਾਂ ਇਦਾਂ ਉਹਨਾਂ ਨੂੰ ਟੌਰਚਰ ਕਰਨਾ,
ਅਲਟੀਮੇਟਲੀ ਜਿਹਨੇ ਟੌਰਚਰ ਕੀਤਾ ਉਹ ਵੀ ਨਫ਼ਰਤ ਦੀ ਭਾਵਨਾ ਨਾਲ ਕੀਤਾ। ਸਨੀ ਨੇ ਵੀ ਇਸ ਲਈ ਕੀਤਾ ਕਿ ਇਹਦਾ ਕੋਈ ਹੋਰ ਇਲਾਜ ਨਹੀਂ ਹੈ। ਜਿੱਥੇ ਕੋਈ ਲਾਅ ਨਹੀਂ ਹੁੰਦਾ ਉੱਥੇ ਇਹੀ ਲਾਅ ਹੁੰਦਾ। ਉਸ ਵੇਲੇ ਜੇ ਕਾਨੂੰਨ ਸਖਤ ਹੋਵੇ ਔਰ ਆਪ ਸਜ਼ਾ ਦੇ ਦੇਵੇ ਤਾਂ ਉਹ ਉਹ ਫਿਰ ਅੱਗੇ ਨਹੀਂ ਵੱਧਦੇ। ਪਹਿਲਾਂ ਤਾਂ ਝੂਠੇ ਮੁਕਾਬਲੇ ਕਰਨੇ ਅਪਰਾਧ ਹੈ, ਸਰਕਾਰ ਨੇ ਇਜਾਜ਼ਤ ਦਿੱਤੀ।
ਹੂੰ
ਬਦਲੇ ਦੀ ਭਾਵਨਾ ਨਾਲ ਕੋਈ ਵੀ ਰਿਵੈਂਜ ਨਾਲ ਉਹ ਨਾਲ ਕਦੀ ਸ਼੍ਰੰਖਲਾ ਖਤਮ ਨਹੀਂ ਹੁੰਦੀ।
ਹੂੰ
ਕਿਸੇ ਸਟੇਜ 'ਤੇ ਤੁਹਾਨੂੰ ਮਾਫ ਹੀ ਕਰਨਾ।
ਜੇ ਰਿਅਲਾਈਜੇਸ਼ਨ ਤੋਂ ਬਿਨਾਂ ਮਾਫੀ ਹੋ ਸਕਦੀ ਹੈ ਜੀ?
ਤੁਸੀਂ ਥੋੜ੍ਹਾ ਜਿਹਾ ਡੀਪ ਚਲੇ ਜਾਓ, ਧਰਮ ਵਿੱਚ ਚਲ ਜਾਓ, ਸਾਇੰਸ ਵਿੱਚ ਚਲ ਜਾਓ, ਫਿਲਾਸਫੀ ਵਿੱਚ ਚਲ ਜਾਓ, ਹਿਸਟਰੀ ਵਿੱਚ ਚਲ ਜਾਓ, ਤੇ ਤੁਹਾਨੂੰ ਸਮਝ ਆ ਜਾਂਦਾ ਕਿ ਇਹਦੇ ਨਾਲ ਨਹੀਂ ਖਤਮ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ ਪੰਜਾਬ ਦੀ ਫਿਜ਼ਾ ਦੇ ਵਿੱਚ ਸੰਦੀਪ ਸਿੰਘ ਨਾਂ ਦੇ ਨੌਜਵਾਨ ਦਾ ਮੁੱਦਾ ਜਿਹੜਾ ਹੈਗਾ ਉਹ ਗਰਦਿਸ਼ ਦੇ ਵਿੱਚ ਹੈ। ਸੰਦੀਪ ਸਿੰਘ ਜਿਹੜੇ ਨੇ ਪਟਿਆਲਾ ਦੇ ਵਿੱਚ ਦੀ ਜੇਲ੍ਹ ਦੇ ਵਿੱਚ ਜ਼ੇਰੇ ਹਿਰਾਸਤ ਨੇ, ਉਹਨਾਂ ਤੇ ਮੁਕੱਦਮਾ ਚੱਲ ਰਿਹਾ ਹੈ, ਜਿਹੜੇ ਕਿ ਸੂਰੀ, ਜਿਹੜੇ ਕਿ ਆਪਣੇ ਹਿੰਦੂ ਨਜ਼ਰੀਆਤੀ ਲੀਡਰ ਸੀਗੇ, ਉਹਨਾਂ ਨੂੰ ਮਾਰਨ ਦਾ। ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਪਟਿਆਲਾ ਜੇਲ੍ਹ ਦੇ ਵਿੱਚ ਇੱਕ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀ ਸੂਬਾ ਸਿੰਘ, ਜਿਹੜੇ ਕਿ ਸੂਬਾ ਸਰਹੰਦ ਦੇ ਨਾਂ ਤੋਂ ਮਸ਼ਹੂਰ ਸੀਗੇ, ਉਹਨਾਂ ਨੂੰ ਉਹਦੇ ਉੱਤੇ ਹਮਲਾ ਕੀਤਾ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਹੈ। ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਬੜੇ ਨਾਟਕੀ ਮੋੜ ਆਏ ਨੇ, ਤੇ ਆਪਾਂ ਇਸ ਸਾਰੇ ਨੁਕਤੇ ਤੇ ਇਸ ਦੇ ਵਿੱਚ ਇਨਸਾਫ ਦਾ ਸਵਾਲ ਕਿੱਥੇ ਹੈ, ਇਹ ਨੌਬਤ ਇੱਥੇ ਤੱਕ ਪੁੱਜੀ ਕਿਵੇਂ ਹੈ, ਤੇ ਸੂਬਾ ਸਿੰਘ ਦੀ ਲਾਈਫ ਤੋਂ ਪੁਲਿਸ ਕੀ ਸਿੱਖ ਸਕਦੀ ਹੈ, ਸਮਾਜ ਨੂੰ ਕੀ ਮੈਸੇਜ ਜਾਂਦਾ ਹੈ, ਤੇ ਸਨੀ ਸਿੰਘ ਦੇ ਐਕਟ ਸਾਨੂੰ ਕੀ ਦੱਸਦੇ ਨੇ, ਇਹ ਸਾਰੇ ਨੁਕਤੇ ਤੇ ਆਪਾਂ ਗੱਲ ਕਰਦੇ ਹਾਂ ਰਾਜਵਿੰਦਰ ਸਿੰਘ ਬੈਂਸ ਉਹਨਾਂ ਦੇ ਨਾਲ। ਸੀਨੀਅਰ ਐਡਵੋਕੇਟ ਨੇ ਤੇ ਇਹਨਾਂ ਸਾਰੇ ਜਿਹੜੇ ਹਿਊਮਨ ਰਾਈਟਸ ਦੇ ਕੇਸ ਰਹੇ ਨੇ, ਫੇਕ ਐਨਕਾਊਂਟਰਸ ਦੇ ਕੇਸ ਰਹੇ ਨੇ ਮਿਲੀਟੈਂਸੀ ਟਾਈਮ ਦੇ, ਉਹਨਾਂ ਨੂੰ ਉਹਨਾਂ ਨੇ ਲੜਿਆ ਵੀ ਹੈ, ਦੇਖਿਆ ਵੀ ਹੈ, ਤੇ ਇਹਨਾਂ ਦੀ ਸਾਈਕੀ ਨੂੰ ਸਮਝਦੇ ਨੇ ਜਿਹੜੇ ਸਾਰੇ ਪੁਲਿਸ ਮੁਲਾਜ਼ਮ ਨੇ। ਤੇ ਇਹ ਸੂਬਾ ਸਿੰਘ ਦੇ ਕੇਸ ਨੂੰ ਕਿੱਦਾਂ ਦੇਖਦੇ ਨੇ, ਸਨੀ ਸਿੰਘ ਦੇ ਐਕਟ ਨੂੰ ਕਿੱਦਾਂ ਦੇਖਦੇ ਨੇ, ਆਪਾਂ ਇਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡੇ ਸਾਹਮਣੇ ਇੱਕ ਕੇਸ ਹੈ ਸੂਬਾ ਸਿੰਘ ਦਾ, ਫਿਰ ਉਹਨਾਂ ਦਾ ਇੱਕ ਹਸ਼ਰ ਹੈ, ਇੱਕ ਸਨੀ ਸਿੰਘ ਦਾ ਐਕਟ ਹੈ, ਕਿਵੇਂ ਦੇਖਦੇ ਹੋ?
ਟ੍ਰੈਜਿਕ ਮਤਲਬ ਉਦਾਸੀ ਬਣਦੀ ਹੈ, ਹੈਰਾਨੀ ਦੀ ਗੱਲ ਹੈ ਕਿ ਆਪਾਂ ਕਿਸੇ ਪਾਸੇ ਵੀ ਕਿਸੇ ਵੀ ਪਾਰਟੀ ਨੂੰ ਇਨਸਾਫ ਨਾ ਦੇ ਪਾਏ।
ਹੂੰ
ਸੂਬਾ ਸਿੰਘ ਨੂੰ ਕਦੋਂ ਸਜ਼ਾ ਹੋਈ?
ਹੂੰ ਜੀ
ਤੀਹ ਪੈਂਤੀ ਸਾਲ ਬਾਅਦ, ਤਿਰਾਸੀ ਸਾਲ ਦਾ ਹੋ ਚੁੱਕਾ ਸੀ।
ਜੀ।
ਉਸ ਉਮਰ ਵਿੱਚ ਸਜ਼ਾ ਦੇਣ ਦਾ ਕੀ ਮਤਲਬ ਰਹਿ ਜਾਂਦਾ? ਤੁਸੀਂ ਹੁਣ ਜਿਹਦਾ ਮੁੰਡਾ ਬਾਨਵੇਂ 'ਚ ਮਾਰਤਾ ਗਿਆ ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਇਹਨਾਂ ਨੇ ਮਾਰੇ, ਉਹਨਾਂ ਨੂੰ ਸਜ਼ਾ ਤੁਸੀਂ ਦੇ ਰਹੇ ਹੋ ਦੋ ਹਜ਼ਾਰ ਬਾਈ ਦੇ ਵਿੱਚ, ਤੇਈ ਦੇ ਵਿੱਚ, ਚੌਵੀ ਦੇ ਵਿੱਚ।
ਹੂੰ ਹੂੰ ਹੂੰ
ਸੋ ਉਹ ਗੱਲ ਤਾਂ ਖਤਮ ਹੋ ਗਈ। ਤੇ ਜਿਹੜਾ ਸਨੀ ਸਿੰਘ ਦਾ ਗੁੱਸਾ ਕਰੋ ਜਾਂ ਬਦਲਾ ਕਰੋ ਜਾਂ ਖੂਨ ਕਹਿ ਲਓ ਜਾਂ ਮਰਡਰ ਕਹਿ ਲਓ, ਉਹ ਇੱਕ ਗੱਲ ਤਾਂ ਹੈ ਕਿ ਉਹਦੇ ਦਿਮਾਗ ਵਿੱਚ ਇਹ ਹੈ ਕਿ ਇਨਸਾਫ ਆਪ ਹੀ ਲੈਣਾ ਪੈਂਦਾ ਔਰ ਖੂਨ ਦਾ ਬਦਲਾ ਖੂਨ ਹੀ ਲੈਣਾ ਪੈਂਦਾ, ਕਿਉਂਕਿ ਹੋਰ ਤਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਮਿਲਣੀ ਨਹੀਂ, ਇਸ ਕਰਕੇ ਮੈਂ ਹੀ ਲੈਣਾ ਔਰ ਮਾਰਨਾ, ਕਿਉਂਕਿ ਇਹਨੇ ਮਾਰਿਆ ਇਸ ਕਰਕੇ ਮੈਂ ਮਾਰਨਾ, ਜਿੱਦਾਂ ਆਈ ਫਾਰ ਐਨ ਆਈ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ
ਤੇ ਉਹ ਵੀ ਕੋਈ ਇਨਸਾਫ ਨਾ ਹੋਇਆ।
ਹੂੰ
ਸਾਰਾ ਕਾਨੂੰਨ ਕਹਿ ਰਿਹਾ ਕਿ ਜੇ ਕਿਸੇ ਨੇ ਕੋਈ ਅਪਰਾਧ ਕੀਤਾ ਹੈ, ਉਹਨੂੰ ਸਜ਼ਾ ਕਾਨੂੰਨ ਦੇਗਾ, ਤੁਸੀਂ ਨਹੀਂ ਦੇਣੀ।
ਹੂੰ
ਨਹੀਂ ਤਾਂ ਇਹ ਜਿਹੜੀ ਸ਼੍ਰੰਖਲਾ ਚੱਲਦੀ ਰਹਿੰਦੀ ਹੈ ਬਦਲੇ ਦੀ।
ਜੀ।
ਦੇਖਿਆ ਨਹੀਂ ਸੀਰੀਅਲ, ਬਦਲੇ ਲੈਣ ਲਈ ਇੱਕ ਪਰਿਵਾਰ ਮਾਰਦਾ, ਫਿਰ ਦੂਜਾ ਮਾਰਦਾ, ਫਿਰ ਤੀਜਾ ਮਾਰਦਾ, ਇੱਦਾਂ ਚੱਲਦਾ ਰਹਿੰਦਾ।
ਜੀ।
ਤੇ ਜਿੱਥੇ ਕੋਈ ਲਾਅ ਨਹੀਂ ਹੁੰਦਾ, ਉੱਥੇ ਇਹੀ ਲਾਅ ਹੁੰਦਾ। ਆ ਜਿਹੜੇ ਅਰਬ ਟ੍ਰਾਈਬਲ ਸੀ, ਉੱਥੇ ਇਹੀ ਲਾਅ ਸੀ ਕਿ ਜਿਹੜੇ ਟ੍ਰਾਈਬ ਦਾ ਇੱਕ ਬੰਦਾ ਕੋਈ ਮਾਰੇਗਾ, ਦੂਜੇ ਟ੍ਰਾਈਬ ਦਾ ਵੀ ਮਾਰਨਾ ਹੀ ਪੈਂਦਾ ਉਹਨਾਂ ਨੂੰ।
ਹੂੰ ਹੂੰ
ਸਾਡੇ ਪੁਰਾਣੇ ਮਾਝੇ ਵਿੱਚ ਇੱਦਾਂ ਦਾ ਬੜੇ ਰਿਵਾਜ ਚੱਲਦੇ ਕਿ ਪਰਿਵਾਰਾਂ ਦੇ ਕਈ ਬੰਦੇ ਮਰ ਗਏ।
ਜੀ।
ਉਸ ਵੇਲੇ ਜੇ ਕਾਨੂੰਨ ਸਖਤ ਹੋਵੇ ਔਰ ਆਪ ਸਜ਼ਾ ਦੇ ਦੇਵੇ, ਤਾਂ ਉਹ ਉਹ ਫਿਰ ਅੱਗੇ ਨਹੀਂ ਵੱਧਦੇ।
ਜੀ।
ਉਹ ਪਿਕਚਰ ਹੈ ਨਾ ਲਾਰੈਂਸ ਆਫ ਅਰੇਬੀਆ ਵਿੱਚ, ਉੱਥੇ ਇਹੀ ਬਿਲਕੁਲ ਉਹਨਾਂ ਨੇ ਗ੍ਰਾਫਿਕਲੀ ਦੱਸ ਦੱਸਿਆ ਕਿ ਉਹਦਾ ਜਿਹੜਾ ਬਿਲਕੁਲ ਬਹੁਤ ਫੇਵਰਟ ਹੈਲਪ ਹੈਲਪ ਸੀ, ਮੈਨ ਫਰਾਈਡੇ ਸੀ ਲਾਰੈਂਸ ਦਾ, ਉਸ ਤੋਂ ਕੋਈ ਇੱਕ ਬੰਦਾ ਮਰ ਗਿਆ ਦੂਜੇ ਟ੍ਰਾਈਬ ਦਾ।
ਹੂੰ
ਉਹ ਟ੍ਰਾਈਬ ਨੂੰ ਇਕੱਠਾ ਕਰ ਰਿਹਾ ਸੀ ਤਾਂ ਕਿ ਜਰਮਨੀ ਵਗੈਰਾ ਦੇ ਖਿਲਾਫ ਲੜ ਸਕੇ। ਔਰ ਹੁਣ ਉਹਨੂੰ ਪਤਾ ਸੀ, ਉਹ ਕਹਿੰਦੇ ਸੀ ਇਹ ਤਾਂ ਸਾਡਾ ਲਾਅ ਹੈ, ਅਸੀਂ ਹੁਣ ਉਹਦਾ ਮਾਰਨਾ ਹੀ ਮਾਰਨਾ।
ਹੂੰ
ਤਾਂ ਇਹਨੇ ਕਿਹਾ ਸੀ ਕਿ ਠੀਕ ਹੈ, ਇਹਨੇ ਮਾਰਿਆ, ਇਹਨੂੰ ਮਾਰਨਾ, ਬਟ ਤੁਸੀਂ ਨਹੀਂ ਮਾਰੋ, ਮੈਂ ਮਾਰੂੰਗਾ। ਐਂਡ ਉਹਨੂੰ ਸਭ ਤੋਂ ਜਿਹਨੂੰ ਸਭ ਤੋਂ ਪਿਆਰ ਕਰਦਾ ਸੀ, ਉਹਨੇ ਆਪ ਮਾਰਿਆ ਤਾਂ ਕਿ ਟ੍ਰਾਈਬਲ ਦੀ ਆਪਸੀ ਲੜਾਈ ਨਾ ਹੋਵੇ।
ਹੂੰ
ਤੇ ਜਿਹੜਾ ਕਾਨੂੰਨ ਵੀ ਹੈ, ਜਦੋਂ ਕਾਨੂੰਨ ਸਜ਼ਾ ਦਿੰਦਾ ਹੈ ਤੇ ਉਸ ਪਰਿਵਾਰ ਦਾ ਗੁੱਸਾ ਠੰਡਾ ਹੁੰਦਾ ਹੈ, ਇਨਸਾਫ ਵੀ ਉਹਨੂੰ ਕਹਿੰਦੇ ਆ।
ਜੀ ਜੀ।
ਨਿਊਰਮਬਰਗ ਟ੍ਰਾਇਲਸ ਦੇ ਵਿੱਚ ਵੀ ਜਦੋਂ ਉਹਨਾਂ ਨੇ ਟ੍ਰਾਇਲ ਚਲਾਏ, ਇਹ ਕਹਿ ਕੇ ਚਲਾਏ ਸੀ ਕਿ ਹਰ ਵਾਰੀ ਮਹਾਯੁੱਧ ਵਿੱਚ ਇੱਕ ਦੇਸ਼ ਦੂਜੇ ਦੇਸ਼ ਨੂੰ ਦੇ ਲੋਕਾਂ ਨੂੰ ਮਾਰਦਾ, ਫਿਰ ਉਹ ਬਦਲਾ ਲੈਂਦਾ, ਦੂਜਾ ਦੇਸ਼ ਸਟਰੋਂਗ ਹੋ ਕੇ ਫਿਰ ਬਦਲਾ ਲੈਂਦਾ, ਤੇ ਕਦ ਤੱਕ ਚੱਲੀ ਜਾਏਗਾ? ਤੇ ਇਸ ਕਰਕੇ ਸਾਨੂੰ ਇੱਕ ਇਹੋ ਜਿਹਾ ਟ੍ਰਿਬਿਊਨਲ ਬਣਾਉਣਾ ਚਾਹੀਦਾ ਜਿੱਥੇ ਕਿ ਉਹ ਸਜ਼ਾ ਦੇਵੇ।
ਜੀ
ਜਦੋਂ ਕੋਈ ਦੇਸ਼ ਜੈਨੋਸਾਈਡ ਕਰੇ, ਵੱਡੇ ਕ੍ਰਾਈਮ ਕਰੇ, ਕੋਈ ਵੱਡਾ ਬੰਦਾ ਕਰੇ, ਤਾਂ ਉਹਨਾਂ ਨੂੰ ਇੰਟਰਨੈਸ਼ਨਲ ਟ੍ਰਿਬਿਊਨਲ ਹੀ ਸਜ਼ਾ ਦੇਵੇ। ਫਿਰ ਹੀ ਕਦੇ ਕਿ ਹਰ ਹਰ ਜ਼ੁਲਮ ਦਾ ਇੱਕ ਮੇਜਰ ਸਜ਼ਾ ਹੋਵੇ, ਇੱਕ ਸਿਵਲਾਈਜ਼ ਤਰੀਕੇ ਨਾਲ ਸਜ਼ਾ ਹੋਵੇ, ਸਬੂਤ ਦੇ ਕੇ ਸਜ਼ਾ ਹੋਵੇ, ਨਾ ਕਿ ਬਲਾਈਂਡ ਫਿਊਰੀ ਵਿੱਚ ਬਦਲਾ ਲਿੱਤਾ ਜਾਵੇ ਵਾਇਲੈਂਸ ਨਾਲ।
ਜੀ।
ਸੋ ਜਿੱਥੇ ਕਾਨੂੰਨ ਦੀ ਸਾਰੀ ਥਿਊਰੀ ਇਹ ਹੈ, ਉੱਥੇ ਆਪਾਂ ਦੇਖ ਕੇ ਰਹੇ ਹਾਂ।
ਜੀ।
ਪਹਿਲਾਂ ਤਾਂ ਝੂਠੇ ਮੁਕਾਬਲੇ ਕਰਨੇ ਅਪਰਾਧ ਹੈ।
ਹੂੰ
ਸਰਕਾਰ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ, ਇਹਨਾਂ ਨੇ ਉਸ ਇਜਾਜ਼ਤ ਦਾ ਪੂਰਾ ਫਾਇਦਾ ਉਠਾਇਆ।
ਜੀ ਜੀ।
ਤਾਂ ਸਰਕਾਰ ਦੀ ਕਿੰਨੀ ਨਲਾਇਕੀ, ਉੱਥੇ ਕਾਨੂੰਨ ਟੁੱਟ ਗਿਆ।
ਹੂੰ
ਕਾਨੂੰਨ ਨੂੰ ਫੋਲੋ ਨਹੀਂ ਕੀਤਾ ਗਿਆ। ਸਭ ਨੂੰ ਪਤਾ ਕਿ ਕਾਨੂੰਨ ਹੈ ਨਹੀਂ, ਤੁਸੀਂ ਚੁੱਕ ਕੇ ਮਾਰ ਨਹੀਂ ਸਕਦੇ। ਤੁਸੀਂ ਫੜ ਕੇ ਅਰੈਸਟ ਕਰੋਗੇ, ਤੁਸੀਂ ਉਹਦੇ ਖਿਲਾਫ ਕੇਸ ਕਰਾਓਗੇ, ਜੇਲ੍ਹ ਭੇਜੋਗੇ। ਫਿਰ ਜਦੋਂ ਇਹਨਾਂ ਨੇ ਕੀਤਾ, ਬੜੀ ਐਫਰਟ ਲੱਗੀ, ਕੋਰਟਾਂ ਨੇ ਕਿਹਾ ਕਿ ਇਹਨਾਂ ਦੇ ਮੁਕੱਦਮੇ ਚੱਲਣੇ ਸ਼ੁਰੂ ਹੋਏ, ਮੁਕੱਦਮੇ ਨੂੰ ਪੈਂਤੀ ਸਾਲ ਲੱਗ ਜਾਣ, ਉੱਥੇ ਵੀ ਕਾਨੂੰਨ ਟੁੱਟ ਗਿਆ। ਤੀਜੀ ਗੱਲ ਹੈ, ਜਦੋਂ ਜੇਲ੍ਹ ਵਿੱਚ ਚਲੇ ਗਏ, ਉਦੋਂ ਜੇਲ੍ਹ ਵਾਲੇ ਵੀ ਪ੍ਰੋਟੈਕਟ ਨਾ ਕਰ ਸਕੇ।
ਜੀ।
ਉੱਥੇ ਵੀ ਕਾਨੂੰਨ ਟੁੱਟ ਗਿਆ।
ਹੂੰ
ਔਰ ਟੁੱਟਿਆ ਕਾਨੂੰਨ ਉਦੋਂ ਹੀ ਜਦੋਂ ਸਰਕਾਰਾਂ ਬੇਸਿਕ ਆਪਣੀ ਜ਼ਿੰਮੇਵਾਰੀਆਂ ਕਰਦੀਆਂ ਨੇ।
ਜੀ।
ਕਿਉਂਕਿ ਕਿਉਂਕਿ ਜਦੋਂ ਅਨਰੈਸਟ ਹੁੰਦਾ, ਵਾਇਲੈਂਸ ਉਦੋਂ ਆਉਂਦੀ ਹੈ।
ਹੂੰ
ਜੇ ਲੋਕਾਂ ਨੂੰ ਨੌਕਰੀ, ਰੋਟੀ ਰੋਟੀ ਮਿਲਦੀ ਰਹੇ, ਪੜ੍ਹਾਈ ਲਿਖਾਈ, ਖੇਲਾਂ ਦੇ ਮੈਦਾਨ ਹੋਣ ਤੇ ਉਹਨਾਂ ਵਿੱਚ ਬਿਜ਼ੀ ਰਹਿੰਦੇ ਨੇ।
ਜੀ।
ਜੋ ਤੁਸੀਂ ਗਵਰਨੈਂਸ ਫੇਲਿਅਰ ਹੋ ਜਾਵੇ, ਕਰਪਸ਼ਨ ਹੋ ਜਾਵੇ, ਨੌਕਰੀਆਂ ਨਾ ਮਿਲਣ, ਕੋਈ ਰੋਟੀ ਨਾ ਮਿਲੇ, ਉਦੋਂ ਕੀ ਹੋਏਗਾ? ਉਦੋਂ ਗੁੱਸਾ ਹੁੰਦਾ।
ਹੂੰ
ਉਹ ਵਾਇਲੈਂਸ ਨੂੰ ਕੋਈ ਵੀ ਜਿਹੜਾ ਆਈਡੀਓਲੋਜੀ ਵੀ ਐਕਸਪਲੋਇਟ ਕਰ ਲੈਂਦੀ ਹੈ, ਕੋਈ ਲੀਡਰ ਵੀ ਐਕਸਪਲੋਇਟ ਕਰ ਲੈਂਦਾ। ਕੋਈ ਸਾਰੀਆਂ ਅਸੀਂ ਦੇਖ ਰਹੇ ਹਾਂ ਜਿਹੜੀਆਂ ਰਿਜ਼ੈਂਟਮੈਂਟਸ, ਮੇਜਰ ਮੂਵਮੈਂਟਸ ਬਣੀਆਂ, ਉਹ ਅਲਟੀਮੇਟਲੀ ਤਾਂ ਬੈਡ ਗਵਰਨੈਂਸ ਕਰਕੇ ਬਣੀ ਕਿ ਮੌਕੇ ਸਰਕਾਰ ਨੂੰ ਚਲਾਉਣਾ ਹੀ ਨਹੀਂ ਆਉਂਦੀ ਸਰਕਾਰ ਔਰ ਉਹਨੂੰ ਲੋਕਾਂ ਦਾ ਧਿਆਨ ਨਹੀਂ ਹੈ।
ਹੂੰ
ਔਰ ਜੇ ਲੋਕਾਂ ਦਾ ਧਿਆਨ ਨਹੀਂ ਹੈ ਤਾਂ ਤੁਸੀਂ ਕੋਈ ਨਾ ਕੋਈ ਚਲਾਕੀਆਂ ਕਰਕੇ, ਸੁਪਰਫੀਸ਼ੀਅਲ ਗੱਲਾਂ ਕਰਕੇ, ਫੋਕੀਆਂ ਗੱਲਾਂ ਕਰਕੇ, ਝੂਠੀਆਂ ਗੱਲਾਂ ਕਰਕੇ ਇਲੈਕਸ਼ਨ ਜਿੱਤ ਵੀ ਲੈਂਦੇ ਹੋ, ਮਗਰ ਉਸ ਤੋਂ ਬਾਅਦ ਤਾਂ ਤੁਹਾਨੂੰ ਪਰਫਾਰਮੈਂਸ ਹੀ ਕਰਨੇ ਪੈਂਦੇ ਨੇ। ਤੇ ਉੱਥੋਂ ਇਹ ਰਿਜ਼ੈਂਟਮੈਂਟ ਲੈਵਲ ਵਧਣ ਲੱਗ ਪਿਆ। ਇਹ ਸੰਤਾਲੀ ਤੋਂ ਬਾਅਦ, ਪੰਜਾਹ ਤੋਂ ਬਾਅਦ, ਪੰਜ ਦਸ ਪੰਦਰਾਂ ਸਾਲ ਬਾਅਦ ਇੰਡੀਆ ਦੇ ਡਿਫਰੈਂਟ ਸਟੇਟਸ ਵਿੱਚ ਰਿਜ਼ੈਂਟਮੈਂਟ ਵੱਧਦੀ ਗਈ।
ਹੂੰ
ਪੰਜਾਬ ਵਿੱਚ ਤਾਂ ਬੜਾ ਡਰਾਮੈਟਿਕਲੀ ਵਧੀ।
ਹੂੰ
ਬਲੂ ਸਟਾਰ ਨੇ ਬਹੁਤ ਵਧਾ ਦਿੱਤੀ।
ਜੀ।
ਤੇ ਉਹਦਾ ਸੋਲੂਸ਼ਨ ਤਾਂ ਉਹ ਹੈ ਕਿ ਰੂਟ ਕਾਜ਼ ਨੂੰ ਖਤਮ ਕਰੋ।
ਜੀ।
ਰੂਟ ਕਾਜ਼ ਖਤਮ ਦੀ ਬਜਾਏ ਤੁਸੀਂ ਜਿਹੜਾ ਪ੍ਰੋਟੈਸਟ ਕਰਦਾ ਉਹਨੂੰ ਮਾਰਨਾ ਸ਼ੁਰੂ ਕਰ ਦਿੰਦੇ।
ਜੀ।
ਕੋਈ ਪ੍ਰੋਟੈਸਟ ਆਰਮ ਚੁੱਕ ਲੈਂਦਾ ਤਾਂ ਐਡਾ ਵੱਡਾ ਕੀ ਜ਼ੁਲਮ ਹੋ ਗਿਆ?
ਹੂੰ।
ਉਹਨੂੰ ਪ੍ਰੋਪਰ ਆਮ ਕ੍ਰਾਈਮ ਥੱਲੇ, ਉਹਨੂੰ ਆਮ ਕਾਨੂੰਨ ਥੱਲੇ ਸਜ਼ਾ ਦਿੱਤੀ ਜਾ ਸਕਦੀ ਹੈ।
ਜੀ।
ਪਰ ਤੁਸੀਂ ਇੱਕ ਤਾਂ ਬੜਾ ਸਟ੍ਰਿਕਟ ਕਾਨੂੰਨ ਬਣਾਤੇ, ਫਿਰ ਪੁਲਿਸ ਅਫਸਰ ਨੂੰ ਕਿਹਾ ਕਿ ਲੋੜ ਹੀ ਨਹੀਂ ਇੱਥੇ, ਕਾਨੂੰਨਾਂ ਵਿੱਚ ਤਾਂ ਫਿਰ ਬਚ ਜਾਣਗੇ, ਕੋਰਟਾਂ ਵਿੱਚ ਤਾਂ ਫਿਰ ਬਚ ਜਾਣਗੇ, ਇਸ ਕਰਕੇ ਮਾਰਨਾ ਸ਼ੁਰੂ ਕਰੋ। ਜਦੋਂ ਤੁਸੀਂ ਸਰਕਾਰ ਆਪ ਇਹ ਇਜਾਜ਼ਤ ਦਿੰਦੀ ਹੈ ਤੇ ਕਾਨੂੰਨ ਤਾਂ ਦਾ ਰਾਜ ਤਾਂ ਖਤਮ ਹੁੰਦਾ, ਲੋਕਾਂ ਨੂੰ ਸਭ ਪਤਾ ਲੱਗ ਜਾਂਦਾ।
ਹੂੰ
ਔਰ ਜਿੱਦਣ ਮੈਨੂੰ ਇਹ ਕਨਵਿੰਸ ਹੋ ਜਾਵੇ ਕਿ ਕਾਨੂੰਨ ਦੇ ਮੁਤਾਬਿਕ ਮੈਂ ਕਿਸੇ ਜ਼ਾਲਿਮ ਨੂੰ ਸਜ਼ਾ ਨਹੀਂ ਦੇ ਸਕਦਾ, ਤੇ ਉਦੋਂ ਫਿਰ ਬੰਦਾ ਰਿਬੈਲ ਬਣਦਾ।
ਜੀ।
ਜਦੋਂ ਬੰਦਾ ਆਪਣੇ ਤੇ ਜ਼ਿੰਮੇਵਾ- ਜ਼ਿੰਮੇਵਾਰੀ ਲੈਂਦਾ ਕਿ ਹੁਣ ਜੇ ਮੈਂ ਨਹੀਂ ਕੀਤਾ ਤਾਂ ਹੋਰ ਕੌਣ ਕਰੇਗਾ? ਬੜੀ ਵਾਰੀ ਆਪਾਂ ਕਹਿੰਦੇ, ਜੇ ਮੈਂ ਨਾ ਅੱਜ ਬੋਲਿਆ ਤਾਂ ਹੋਰ ਕੌਣ ਬੋਲੇਗਾ?
ਜੀ।
ਉਹ ਜਦੋਂ ਫੀਲਿੰਗ ਹੁੰਦੀ ਹੈ, ਚਾਹੇ ਸਮਾਜ ਤਾਂ ਕਹੇਗਾ ਕਿ ਉਹਨੇ ਮਰਡਰ ਕੀਤਾ ਹੈ, ਮਗਰ ਜਿਹੜੀ ਫੀਲਿੰਗ ਟਰਾਂਸਫਾਰਮ ਕਰਦੇ ਬੰਦੇ ਨੂੰ ਇਹ ਐਕਸਟ੍ਰੀਮ ਐਕਟ ਲਈ, ਉਹ ਫੀਲਿੰਗ ਤਾਂ ਇਹ ਹੁੰਦੀ ਹੈ ਕਿ ਹੁਣ ਇਨਸਾਫ ਕਿਸੇ ਪਾਸੇ ਨਹੀਂ ਮਿਲਣਾ ਔਰ ਜੇ ਮੈਂ ਵੀ ਨਹੀਂ ਲਿਆ ਤੇ ਫਿਰ ਕੌਣ ਕੌਣ ਹਾਂ, ਤੇ ਮੈਂ ਆਪਣੀ ਆਹੂਤੀ ਦੇ ਕੇ ਵੀ ਇਨਸਾਫ ਕਰਾਂਗਾ।
ਫਿਰ ਹੋਣਾ ਹੀ ਨਹੀਂ ਇਹ। ਹੂੰ
ਸੋ ਇਸ ਭਾਵਨਾ ਨਾਲ ਅਗ- ਇੱਕ ਹੋਰ ਕ੍ਰਾਈਮ ਹੋ ਗਿਆ।
ਹੂੰ।
ਸੋ ਇਹ ਸ਼੍ਰੰਖਲਾ ਟੁੱਟੇਗੀ ਨਹੀਂ। ਇਹ ਟੁੱਟੇ ਤਾਂ ਹੈਗੀ ਜੇ ਤੁਸੀਂ ਆਪਣੇ ਲੀਗਲ ਸਿਸਟਮ ਨੂੰ ਸਟਰੋਂਗ ਕਰੋ।
ਹੂੰ
ਤੁਸੀਂ ਘੱਟੋ ਘੱਟ ਜੇ ਸਜ਼ਾ ਵੀ ਦਿੱਤੀ ਹੈ, ਚਾਹੇ ਮਾਫੀ ਵੀ ਦੇ ਦਿੰਦੇ, ਘੱਟੋ ਘੱਟ ਕੰਪਨਸੇਸ਼ਨ ਦਿੰਦੇ, ਉਹ ਪਰਿਵਾਰ ਨੂੰ ਟੇਕ ਕੇਅਰ ਕਰਦੇ, ਇਹ ਤੋਂ ਮਾਫੀ ਮੰਗਵਾਉਂਦੇ, ਸੇਵਾ ਕਰਵਾਉਂਦੇ, ਇਹਨੂੰ ਵੀ ਸਮਝ ਆਉਂਦਾ। ਜੇਲ੍ਹ ਵਿੱਚ ਰਹਿੰਦਾ ਤਾਂ ਇਹਨੂੰ ਵੀ ਪਾਪ ਨਜ਼ਰ ਆਉਣੇ ਸੀ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਇਹ? ਇੱਕ ਤਾਂ ਇੰਨੀ ਦੇਰ ਬਾਅਦ ਫੈਸਲਾ ਹੋਇਆ, ਫਿਰ ਇਹ ਵੀ ਹੈ ਵੀ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਸਸਪੈਂਸ਼ਨ ਉਹਨਾਂ ਦੀ ਹੋ ਗਈ, ਉਹਨਾਂ ਨੂੰ ਜ਼ਮਾਨਤ ਪੱਕੀ ਮਿਲ ਗਈ ਸੀ, ਅਪੀਲ ਜਦੋਂ ਤੱਕ ਸੁਣੀ ਜਾਣੀ ਸੀ। ਜਿਹੜਾ ਇੰਨਾ ਪ੍ਰੋਸੈਸ ਹੁੰਦਾ, ਜਿਹੜਾ ਬੰਦਾ ਇੱਕ ਡਿਪਾਰਟਮੈਂਟ ਦੇ ਵਿੱਚ ਹੈ, ਉਹ DSP ਰਹੇ ਨੇ, ਉਹਨਾਂ ਦੇ ਉਹ ਨੈਕਸਸ ਵੀ ਹੁੰਦਾ, ਫਿਰ ਇੰਨੀ ਦੇਰ ਬਾਅਦ ਆਪਾਂ ਇੰਨੇ ਔਖੇ ਹੋ ਕੇ ਜਿਹੜੇ ਪਰਿਵਾਰ ਨੇ ਸਜ਼ਾਵਾਂ ਦਿਵਾਉਂਦੇ ਨੇ, ਫਿਰ ਉਹਨਾਂ ਨੂੰ ਕੋਰਟਾਂ, ਵੱਡੀਆਂ ਕੋਰਟਾਂ ਬੇਲ ਵੀ ਦੇ ਦਿੰਦੀਆਂ ਨੇ, ਇਹ ਕੀ ਮੈਸੇਜ ਆਉਂਦਾ ਜੀ?
ਇੱਕ ਪਾਸੇ ਦੇਖੋ, ਇੱਕ ਪੋਸਟਰ ਲਾਉਣ ਦਾ ਖਾਲਿਸਤਾਨ ਦਾ, ਪੰਜ ਪੰਜ ਸਾਲ ਲੋਕ ਅੰਦਰ ਹੈ, ਛੇ ਸਾਲ ਯੂਏਪੀਏ ਦੇ ਥੱਲੇ, ਉਹਨਾਂ ਨੇ ਕੋਈ ਨਹੀਂ ਕੀਤਾ, ਕੋਈ ਵੈਪਨ ਨਹੀਂ, ਕੋਈ ਡਰੱਗ ਨਹੀਂ, ਕੋਈ ਐਕਟ ਨਹੀਂ ਕੀਤਾ।
ਹੂੰ
ਸਿਰਫ ਇਹ ਹੈ ਕਿ ਜੀ ਸਿੱਖਸ ਫॉर ਜਸਟਿਸ ਨੇ ਕੁਝ ਪੈਸਾ ਭੇਜਿਆ, ਨੇ ਕੋਈ ਪੋਸਟਰ ਲਾਤੇ। ਤੁਸੀਂ ਉਹਨਾਂ ਨੂੰ ਪੰਜ ਸੱਤ ਸਾਲ ਉਹ ਇਮੀਡੀਏਟਲੀ ਫੜ ਲੈਂਦੇ ਹੋ ਔਰ ਪੰਜ ਸੱਤ ਸਾਲ ਕੋਈ ਜ਼ਮਾਨਤ ਦੀ ਪ੍ਰੋਵੀਜ਼ਨ ਨਹੀਂ।
ਹੂੰ ਹੂੰ
ਇੱਕ ਪਾਸੇ ਤੁਸੀਂ ਕਲੀਅਰ ਜਿੰਨੇ ਵੀ ਕੇਸਾਂ 'ਚ ਪੁਲਿਸ ਅਫਸਰ ਆਏ, ਥੋੜ੍ਹੇ ਪੁਲਿਸ ਅਫਸਰ ਹੈ ਔਰ ਥੋੜ੍ਹੇ ਜਿਹੇ ਕੇਸ ਇਨਵੈਸਟੀਗੇਟ ਹੋਏ, ਬਟ ਇਹ ਸਾਰੇ ਉਹ ਕੇਸ ਹੈ ਜਿੱਥੇ ਪਰਿਵਾਰ ਨੇ ਫੋਲੋ, ਪਰਿਵਾਰ ਵੀ ਉਹ ਕੇਸ ਫੋਲੋ ਕਰਦੇ ਜਿੱਥੇ ਵੱਡੀ ਬੇਇਨਸਾਫੀ ਹੋਵੇ।
ਹੂੰ ਹੂੰ
ਜਿਹੜੇ ਪਰਿਵਾਰਾਂ ਦੇ ਮੁੰਡਿਆਂ ਨੂੰ ਪਤਾ ਸੀ ਕਿ ਉਹ ਆਪਣਾ ਨੇ ਬੰਦੂਕਾਂ ਚੁੱਕ ਲਈਆਂ ਔਰ ਉਹ ਖਾੜਕੂ ਬਣ ਗਏ ਔਰ ਉਹ ਉਹਨਾਂ ਨੇ ਅੱਜ ਨਹੀਂ ਤਾਂ ਕੱਲ੍ਹ ਮਰਨਾ ਹੀ ਮਰਨਾ, ਬੰਦੂਕ ਚੁੱਕ ਕੇ ਤੁਸੀਂ ਜ਼ਿਆਦਾਤਰ ਜੀ ਨਹੀਂ ਸਕਦੇ। ਉਹਨਾਂ ਦੀ ਉਹਨਾਂ ਨੇ ਬਹੁਤ ਘੱਟ ਫੋਲੋ ਕੀਤੇ ਕੇਸ। ਜਿੱਥੇ ਬਿਲਕੁਲ ਤੁਸੀਂ ਚੁੱਕ ਕੇ ਉਹੀ ਮਾਰਤਾ ਕਿਸੇ ਨੂੰ ਪੈਸੇ ਲਈ, ਕਿਸੇ ਲਈ ਕਿਸੇ ਹੋਰ ਕਾਰਨ ਲਈ, ਕਿਸੇ ਨੂੰ ਸਿਰਫ ਆਪਣੀ ਪ੍ਰਮੋਸ਼ਨ ਲੈਣ ਲਈ ਮਾਰਤਾ, ਉੱਥੇ ਫੋਲੋ ਹੋਏ ਜ਼ਿਆਦਾ ਕੇਸ। ਉੱਥੇ ਪਰਿਵਾਰ ਨੇ ਜੀ ਜਾਨ ਦੀ ਕੋਸ਼ਿਸ਼ ਕੀਤੀ, ਉੱਥੇ ਵਕੀਲ ਵੀ ਜ਼ਿਆਦਾ ਐਫਰਟ ਕਰਦੇ।
ਹੂੰ
ਇੱਥੇ ਤੁਹਾਨੂੰ ਲੱਗਦਾ ਕਿ ਸੈਂਸ ਆਫ ਜਸਟਿਸ ਬਹੁਤ, ਇੱਥੇ ਦੇਖਦੇ ਹਾਂ ਕਿ ਲੜਾਈ ਹੋ ਰਹੀ ਆ, ਉਹਨਾਂ ਨੇ ਪੰਜ ਮਾਰੇ, ਇਹਨਾਂ ਨੇ ਪੰਜ ਮਾਰੇ, ਇਹ ਜਿਹੜਾ ਰੀਅਲ ਐਨਕਾਊਂਟਰ ਹੈ ਉਹਦੇ ਤਾਂ ਕਿਸੇ ਨੂੰ ਕੋਈ ਦੁੱਖ ਹੀ ਨਹੀਂ ਹੈ।
ਜੀ।
ਤੁਸੀਂ ਆਲਰੇਡੀ ਕਾਨੂੰਨ ਦਾ ਰਾਹ ਛੱਡ ਕੇ ਆਰਮ ਸਟਰਗਲ ਕਰ ਰਹੇ ਹੋ ਤਾਂ ਉਹਦੇ ਵਿੱਚ ਮੌਤ ਤਾਂ ਸੁਭਾਵਿਕ ਹੀ ਹੈ।
ਹੂੰ ਹੂੰ
ਸੋ ਇਹ ਸਾਰੇ ਉਹ ਕੇਸ ਹੈ ਜਿੱਥੇ ਇਹੋ ਜਿਹਾ ਕੋਈ ਐਲੀਗੇਸ਼ਨ ਨਹੀਂ ਸੀ ਕਿ ਇਹਨਾਂ ਨੇ ਕੁਝ ਕੀਤਾ ਹੋਵੇ, ਇਹ ਬੰਦੇ ਚੁੱਕ ਕੇ ਮਾਰਦੇ ਸੀ, ਕਿਉਂਕਿ ਇਹੋ ਜਿਹੇ ਬੰਦੇ ਸਰਪ੍ਰਾਈਜ਼ਿੰਗਲੀ ਹੁੰਦੇ ਨੇ ਜਦੋਂ ਤੁਹਾਨੂੰ ਆਦਤ ਪੈ ਜਾਂਦੀ ਹੈ, ਜਿਹਨੂੰ ਕਹਿੰਦੇ ਨੇ ਖੂਨ ਲੱਗ ਜਾਂਦਾ। ਆਪਾਂ ਕਈ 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 ਬੰਦਿਆਂ ਨੂੰ ਮਜ਼ਾ ਆਉਣ ਲੱਗ ਪੈਂਦਾ, ਟੌਰਚਰ ਦਾ ਵੀ ਇੱਕ ਮਜ਼ਾ ਆਉਣ ਲੱਗ ਪੈਂਦਾ, ਲੋਕ ਅਸਹਾਏ ਹੋ ਕੇ ਚੀਕਾਂ ਮਾਰਦੇ, ਲੱਤਾਂ ਤੋੜਦੇ ਆ, ਉਹਦਾ ਮਜ਼ਾ ਆਉਣ ਲੱਗ ਪੈਂਦਾ।
ਹੂੰ
ਸਾਰੇ ਅਫਸਰ ਨਹੀਂ ਕਰ ਸਕਦੇ, ਜਿਹੜੇ ਬੰਦੇ ਕਰਦੇ ਆ ਉਹਨਾਂ ਨੂੰ ਇਹ ਆਫਟਰ ਰਿਟਾਇਰਮੈਂਟ ਵੀ ਸੀਆਈਏ ਸਟਾਫ ਰੱਖੀ ਜਾਂਦੇ ਆ, ਨੌਕਰੀ ਦੇਈ ਜਾਂਦੇ, ਤਾਂ ਕਿ ਇਹ ਕੰਮ ਪਾਰਟ ਆਫ ਦਾ ਤੁਹਾਡਾ ਲੀਗਲ ਸਿਸਟਮ ਹੈ, ਇਹ ਪਾਰਟ ਆਫ ਇਨਵੈਸਟੀਗੇਸ਼ਨ ਕਹਿ ਲਓ।
ਹੂੰ ਹੂੰ ਹੂੰ
ਹਰ ਬੰਦੇ ਨੂੰ ਪਤਾ ਹੈ, ਹਰ ਬੰਦੇ ਨੂੰ ਪਤਾ ਹੈ ਨਜਾਇਜ਼ ਹੈ, ਗਲਤ ਹੈ, ਉਸ ਤੋਂ ਬਾਅਦ ਕੋਈ ਕੋਰਟ ਇਹਨੂੰ ਰੋਕ ਨਹੀਂ ਪਾ ਰਿਹਾ, ਨਾ ਹੀ ਸਰਕਾਰ ਰੋਕਣਾ ਚਾਹੁੰਦੀ ਹੈ, ਨਾ ਹੀ ਪੁਲਿਸ ਉਹਨੂੰ ਰੋਕਣਾ ਚਾਹੁੰਦੀ ਹੈ, ਕਿਉਂਕਿ ਕੰਮ ਬੜਾ ਆਸਾਨ ਕਰ ਦਿੰਦਾ।
ਹੂੰ
ਆਸਾਨ, ਹਾਲਾਂਕਿ ਜੇ ਤੁਸੀਂ ਰੀਅਲ ਟਰਮ ਵਿੱਚ ਦੇਖੋ ਤਾਂ ਕੰਮ ਆਸਾਨ ਨਹੀਂ ਹੁੰਦਾ। ਡਰ ਮਾਰੇ ਲੋਕੀ ਹਰ ਜਗ੍ਹਾ ਸਾਈਨ ਕਰ ਜਾਂਦੇ, ਝੂਠੇ ਕੇਸ ਬਣਾਉਣੇ ਬਹੁਤ ਆਸਾਨ ਹੋ ਜਾਂਦੇ, ਟੌਰਚਰ ਨਾਲ ਬਹੁਤ ਆਸਾਨ ਹੋ ਜਾਂਦਾ, ਜਿੱਥੇ ਮਰਜ਼ੀ ਤੁਸੀਂ ਸਾਈਨ ਕਰਾ ਲਓ, ਰਿਕਵਰੀ ਦਿਖਾ ਦਿਓ, ਜੇ ਕਰਦੇ ਉਹ ਕਰ ਦਿਓ।
ਹੂੰ ਜੀ। ਹੂੰ ਤੇ ਹਾਂਜੀ, ਤੇ ਇਹਦੇ ਵਿੱਚ ਜਿਹੜੇ ਸੂਬਾ ਸਿੰਘ ਨੇ, ਇਹ ਕਿਸ ਕਿਸਮ ਦੇ ਆਫੀਸਰ ਰਹੇ ਨੇ? ਇਹਨਾਂ ਦੇ ਜਿਹੜੇ ਕੇਸ ਪਏ ਨੇ ਤੇ ਫਿਰ ਉਹ ਕਨਵਿਕਟ ਵੀ ਹੋਏ ਨੇ, ਇਹਨਾਂ ਦਾ ਜਿਹੜਾ ਟੈਨਿਓਰ ਹੈ ਉਹ ਕਿਸ ਕਿਸਮ ਦਾ ਰਿਹਾ ਜੀ?
ਦੇਖੋ, ਜਿਹੜਾ ਟਾਈਟਲ ਇਹਨਾਂ ਨੇ ਲਿਆ ਕਿ ਲੋਕਾਂ ਦਾ ਦਿੱਤਾ ਨਹੀਂ, ਆਪ ਹੀ ਲਿਆ ਇਹਨਾਂ ਨੇ।
ਹੂੰ ਹੂੰ ਸੂਬੇ ਸਰਹੰਦ ਦਾ।
ਟੈਰਰ ਕ੍ਰੀਏਟ ਕਰਨ ਲਈ ਆਪਣੇ ਇਲਾਕੇ ਦੇ ਵਿੱਚ ਕਿ ਮੈਂ ਉਹ ਚੀਜ਼ ਹੈ।
ਹੂੰ
ਤੁਸੀਂ ਦੇਖੋ ਪੰਜਾਬ ਦੀ ਹਿਸਟਰੀ 'ਚ ਕਿੰਨਾ ਇਹ ਅਦਰਵਾਈਜ਼ ਘਿਨੌਣਾ ਟਾਈਟਲ ਹੈ।
ਜੀ।
ਜਿਹਨੂੰ ਪੰਜਾਬ ਦੀ ਹਿਸਟਰੀ ਹੋਵੇ, ਤੁਸੀਂ ਸਿੱਖ ਹੋ ਔਰ ਥੋੜ੍ਹਾ ਸੇ ਆਪਣਾ ਟਾਈਟਲ ਸੂਬਾ ਸਰਹੰਦ ਰੱਖਣੇ ਹੋ, ਤੁਸੀਂ ਮੌਤ ਨੂੰ ਦਾ ਆਵਾਜ਼ਾਂ ਮਾਰ ਹੀ ਰਹੇ ਹੋ।
ਹੂੰ ਹੂੰ ਠੀਕ ਹੈ।
ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੂਬਾ ਸਰਹੰਦ ਕਹਿਣਾ, ਇਹਦੇ ਵਰਗੀ ਵੱਡੀ ਗੱਲ ਨਹੀਂ ਹੋ ਸਕਦੀ।
ਹੂੰ ਹੂੰ
ਔਰ ਜਿਹਨੂੰ ਇਹਨੂੰ ਜਿਸ ਬੰਦੇ ਨੂੰ ਇਹ ਆਨਰ ਲੱਗਦਾ ਹੋਵੇ ਔਰ ਉਹਦੀ ਤੁਸੀਂ ਸਾਈਕੋਲੋਜੀ ਦੇਖੋ, ਫਿਰ ਸੂਬਾ ਸਰਹੰਦ ਵਰਗੀ ਹੋਏਗੀ।
ਹੂੰ ਹੂੰ
ਔਰ ਜਿੰਨੀਆਂ ਕਹਾਣੀਆਂ ਮੇਰੇ ਇੱਕ ਇੱਕ ਦੋ ਵਾਰ ਐਨਕਾਊਂਟਰ ਹੋਇਆ, ਕੋਈ ਸਤਾਨਵੇਂ ਅਠਾਨਵੇਂ 'ਚ ਕੋਈ ਬੈਂਕ ਅਫਸਰ ਨੂੰ ਇਹਨਾਂ ਨੇ ਕਿਡਨੈਪ ਕਰ ਲਿਆ ਸੀ। ਅਸੀਂ ਵਾਰੰਟ ਅਫਸਰ ਲੈ ਗਏ ਚਾਰ, ਸੋਲਾਂ ਪੁਲਿਸ ਸਟੇਸ਼ਨ ਅਸੀਂ ਲੱਭਿਆ ਉਹਨਾਂ ਨੂੰ, ਛਾਪੇ ਮਾਰੇ। ਇੱਕ ਪੁਲਿਸ ਸਟੇਸ਼ਨ ਵਿੱਚ ਇਹ ਵੀ ਸੀ ਸੂਬਾ ਸਿੰਘ, ਮੈਨੂੰ ਯਾਦ ਹੈ। ਉਸ ਤੋਂ ਬਾਅਦ ਸੂਬਾ ਸਰਹੰਦ, ਉਦੋਂ ਵੀ ਉਦੋਂ ਵੀ ਹੱਸਦਾ ਹੱਸਦਾ ਕਿਹਾ ਸੀ ਕਿ ਮੈਨੂੰ ਅਹ, ਪੁੱਛਿਆ ਕਿ ਕੌਣ ਹੈ, ਕਿ ਮੈਨੂੰ ਇੱਥੇ ਲੋਕ ਸੂਬਾ ਸਰਹੰਦ ਕਹਿੰਦੇ ਨੇ।
ਅੱਛਾ। ਅੱਛਾ।
ਤੇ he was proud of it.
ਹੂੰ
ਇਹ ਨਹੀਂ ਕਿ ਲੋਕੀ ਮੈਨੂੰ ਗਲਤ ਕਹਿ ਰਹੇ, ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕਹੀ ਨਹੀਂ।
ਕੋਈ ਰਿਮੋਰਸ ਨਹੀਂ ਸੀ ਉਹਦੇ ਵਿੱਚ।
ਕੋਈ ਰਿਮੋਰਸ ਨਹੀਂ ਸੀ। ਚਲੋ ਆਫੀਸਰ ਇਹਨਾਂ ਨੇ ਕਿਤੇ ਹੋਰ ਰੱਖਿਆ ਸੀ, ਸਾਨੂੰ ਤਾਂ ਲੱਭਿਆ ਨਹੀਂ।
ਹੂੰ ਹੂੰ
ਜਦੋਂ ਫਿਰ ਬਹੁਤ ਸੀਰੀਅਸ ਹੋ ਗਿਆ, ਫਿਰ ਇਹਨਾਂ ਨੇ ਉੱਧਰ ਛੱਡਤਾ ਉਹਨੂੰ ਸੱਠ ਬਾਹਠ ਦਿਨਾਂ ਬਾਅਦ।
ਅੱਛਾ।
ਫਿਰ ਡਰਾ ਡਰੂ ਕੇ ਕੰਪਰੋਮਾਈਜ਼ ਕਰ ਲਿਆ, ਉਹਦੇ 'ਚ ਐਫ I R ਵੀ ਹੋਇਆ ਸੀ। ਪਰ ਇਸ ਤਰ੍ਹਾਂ ਕੁਛ ਇਨਸਾਫ ਤਾਂ ਫਿਰ ਵੀ ਨਹੀਂ ਹੋਇਆ। ਔਰ ਬੈਂਕ ਆਫੀਸਰ ਸੀ, ਪੜ੍ਹਿਆ ਲਿਖਿਆ ਸੀ।
ਹੂੰ
ਤੇ ਇਹ ਉਸ ਵੇਲੇ ਦੀ ਪਰਸਨੈਲਿਟੀ ਸੀ। ਇਹ ਅਠਾਨਵੇਂ ਦੀ ਗੱਲ ਹੈ, ਸਤਾਨਵੇਂ ਅਠਾਨਵੇਂ ਦੀ।
ਜੀ।
ਤੇ ਜਿਹੜਾ ਕਿਲਿੰਗ ਫੇਜ਼ ਉਦ ਤੱਕ ਖਤਮ ਹੋ ਚੁੱਕਾ ਸੀ।
ਹੂੰ
ਤੇ ਉਸ ਵੇਲੇ ਜਿਹੜਾ ਜਿਹਦੀ ਇੰਨੀ ਸੋਹਣੀ ਰੈਪੂਟੇਸ਼ਨ ਬਣ ਚੁੱਕੀ ਹੋਵੇ ਸੂਬਾ ਸਰਹੰਦ ਦੀ, ਉਹਨਾਂ ਨੇ ਕੀ ਕੀਤਾ ਹੋਵੇਗਾ ਨੱਬੇ, ਇਕਾਨਵੇਂ, ਬਾਨਵੇਂ, ਅਠਾਸੀ, ਉਨਾਸੀ 'ਚ?
ਹੂੰ
ਤੇ ਇਹ ਉਹ ਇਹ ਸਮਾਜ ਵਿੱਚ ਕੁਝ ਤੱਤਵ ਜਿਹੜੇ ਹੁੰਦੇ ਨਾ, ਜਿਹਨੂੰ ਆਪਾਂ ਸਾਈਕੋਪੈਥ ਕਹਿੰਦੇ ਆ, ਸੋਸ਼ੀਓਪੈਥ ਕਹਿੰਦੇ ਆ, ਸਾਈਕੋਲੋਜੀਕਲੀ ਕੁਝ ਬੰਦੇ ਇਦਾਂ ਦੇ ਕ੍ਰਾਈਮ ਨੂੰ ਇੰਜੋਏ ਕਰਦੇ।
ਤੇ ਤੁਹਾਨੂੰ ਲੱਗਦਾ ਵੀ ਜਿਹੜੇ ਪੁਲਿਸ ਫੋਰਸ ਦੇ ਵਿੱਚ ਜਿਹੜੇ ਲੋਕ ਨੇ, ਬੇਸਿਕਲੀ ਬੇਸਿਕਲੀ ਜਿਹੜੀਆਂ ਜਿਹੜੀਆਂ ਕ੍ਰਿਮੀਨਲ ਇੰਸਟਿੰਕਟਸ ਨੇ ਜਾਂ ਉਹ ਵੱਧ ਜਾਂਦੀਆਂ ਨੇ ਜਾਂ ਉਹਨੂੰ ਐਗਜ਼ੀਕਿਊਟ ਕਰਨ ਲਈ ਹੀ ਫਿਰ ਆਉਂਦੇ ਨੇ ਡਿਪਾਰਟਮੈਂਟ 'ਚ?
ਦੇਖੋ, ਜਿਹੜਾ ਕੁਝ ਬੰਦੇ ਕੁਝ ਬੰਦੇ ਜਿੱਦਾਂ ਹੁੰਦੇ ਨਾ ਬੋਰਨ ਫਿਜ਼ੀਕਲੀ ਹੈਂਡੀਕੈਪਡ ਹੁੰਦੇ ਆ, ਕੁਝ ਬੰਦੇ ਵਿੱਚ ਕੁਝ ਮੈਂਟਲ ਜਿਹੜੀ ਸੈਂਸਿਟਿਵਿਟੀ ਦਾ ਘਾਟ ਹੁੰਦਾ।
ਹੂੰ ਹੂੰ ਜੀ।
ਜਿਸ ਤਰ੍ਹਾਂ ਆਮ ਬੰਦੇ ਵਿੱਚ ਕੰਪੈਸ਼ਨ ਹੁੰਦੀ ਹੈ, ਆਮ ਬੰਦਾ ਪਿਆਰ ਦੇ ਮਾਹੌਲ 'ਚ ਰਹਿਣਾ ਚਾਹੁੰਦਾ ਹੈ, ਉਹਨੂੰ ਲੋਕਾਂ ਨਾਲ ਪਿਆਰ ਹੁੰਦਾ ਹੈ ਜਿਹਦੇ ਨਾਲ, ਔਰ ਉਹ ਉਹਨਾਂ ਲੋਕਾਂ ਨੂੰ ਰਹਿਣਾ ਚਾਹੁੰਦਾ ਜਿਹਨੂੰ ਉਹ ਪਿਆਰ ਕਰਦੇ, ਤਾਂ ਹੀ ਉਹ ਪਰਿਵਾਰ ਪਾਲ ਸਕਦੇ ਆ।
ਹੂੰ
ਤੇ ਕੁਝ ਲੋਕ ਹੁੰਦੇ ਆ ਜਿਨ੍ਹਾਂ ਵਿੱਚ ਇਹ ਹੁੰਦੀ ਨਹੀਂ, ਉਹਨਾਂ ਨੂੰ ਕਿਸੇ ਨਾਲ ਪਿਆਰ ਹੀ ਨਹੀਂ ਹੁੰਦਾ। ਜਦੋਂ ਤੁਹਾਨੂੰ ਪਿਆਰ ਨਾ ਹੋਵੇ, ਤੁਹਾਨੂੰ ਫਿਰ ਐਕਟਿੰਗ ਕਰਨੀ ਪੈਂਦੀ ਕਿ ਸਮਾਜ ਤਾਂ ਪਿਆਰ ਨਾਲ ਚੱਲਦਾ।
ਹੂੰ
ਉਹ ਸਾਰੇ ਬੰਦੇ ਕਹਿੰਦੇ ਕਿ ਉਹਨਾਂ ਨੂੰ ਉਹਨਾਂ ਨੂੰ ਹਮੇਸ਼ਾ ਐਕਟਿੰਗ ਕਰਨ, ਉਹਨਾਂ ਨੂੰ ਲੱਗਦਾ ਕਿ ਬਾਕੀ ਸਾਰੇ ਵੀ ਐਕਟਿੰਗ ਕਰ ਰਹੇ ਆ। ਉਹਨਾਂ ਅੱਗੇ ਉਹ ਉਹੋ ਜਿਹੇ ਬੰਦੇ ਸਭ ਤੋਂ ਜ਼ਿਆਦਾ ਜ਼ਾਲਮ ਬਣਦੇ, ਕਿਉਂਕਿ ਉਹਨਾਂ ਦੇ ਉਹਨਾਂ ਨੂੰ ਤਰਸ ਹੀ ਨਹੀਂ ਆਉਂਦਾ, ਉਹਨਾਂ ਕੋਲ ਹੈ ਹੀ ਨਹੀਂ ਇਹ ਜਿਹੜੀ ਰੱਬ ਨੇ ਪਾਈ ਹੈ ਪਿਆਰ, ਮੁਹੱਬਤ, ਤਰਸ ਕਰਨਾ, ਕਿਸੇ ਦੀ ਮਦਦ ਕਰਨੀ, ਇਹ ਨਹੀਂ ਹੁੰਦੀ।
ਹੂੰ ਹੂੰ ਹੂੰ
ਇਹ ਸਾਰੀ ਜੀ ਜਾਨ ਦਾ ਇਹਨਾਂ ਦੀ ਸ਼ਕਤੀ ਲੱਗਦੀ ਹੈ ਫਿਰ ਪਾਵਰ ਲੈਣ ਲਈ, ਕਿਉਂਕਿ ਇਹਨਾਂ ਕੋਲ ਕੋਈ ਨੇੜੇ ਆਉਂਦਾ ਨਹੀਂ।
ਹੂੰ ਹੂੰ
ਇੱਦਾਂ ਦੇ ਬੰਦੇ ਕੋਲ ਆਮ ਤੌਰ 'ਤੇ ਬਿਨਾਂ ਪਾਵਰ ਤੋਂ ਕੋਈ ਨੇੜੇ ਨਹੀਂ ਲੱਗਦਾ।
ਹੂੰ
ਇਹ ਬੰਦੇ ਫਿਰ ਜ਼ੋਰ ਲਾਉਂਦੇ ਜਾਂਦੇ ਪੁਲਿਸ ਵਿੱਚ, ਇਹ ਜਾਂਦੇ ਮਿਲਟਰੀ ਦੇ ਵਿੱਚ, ਇਹ ਜਾਂਦੇ ਇਹੋ ਜਿਹੀ ਸ਼ਕਤੀ ਜਿੱਥੇ ਜਿੱਥੇ ਉਹ ਇੱਦਾਂ ਜ਼ੁਲਮ ਕਰ ਸਕਣ, ਕਿਉਂਕਿ ਜਿੱਥੇ ਪਾਵਰ ਹੈ ਲੋਕੀ ਇਹਨਾਂ ਦੇ ਆਲੇ ਦੁਆਲੇ ਰਹਿੰਦੇ ਨੇ, ਇਹਨਾਂ ਨੂੰ ਲੱਗਦਾ ਕਿ ਮੈਂ ਵੀ ਮੈਂ ਵੀ ਲੋਕੀ ਮੈਨੂੰ ਵੀ ਪਿਆਰ ਕਰਦੇ ਨੇ, ਕਿਉਂਕਿ ਅੰਦਰ ਫੀਲਿੰਗ ਕੋਈ ਨਹੀਂ ਹੁੰਦੀ।
ਹੂੰ ਹੂੰ ਜੀ।
ਤਾਂ ਇਹ ਜਿਹੜੇ ਸਾਈਕੋਲੋਜੀਕਲੀ ਸਭ ਤੋਂ ਵੱਡੇ ਜਿਹੜੇ ਜਿਹੜੇ ਕ੍ਰਿਮੀਨਲ ਵੀ ਇੱਦਾਂ ਹੀ ਬਣਦੇ ਨੇ, ਕੋਈ ਕ੍ਰਾਈਮ ਦੇ ਵਿੱਚ ਤੁਸੀਂ ਡਰਾ ਧਮਕਾ ਸਕਦੇ ਨੇ, ਅਤੇ ਜਦੋਂ ਪੁਲਿਸ ਅਫਸਰ ਵਿੱਚ ਬਣ ਜਾਂਦੇ ਨੇ ਫਿਰ ਤਾਂ ਬਹੁਤ ਹੀ ਖਤਰਨਾਕ ਹੋ ਜਾਂਦਾ।
ਜੀ। ਤਾਂ ਜਦੋਂ ਆਪਾਂ ਦੇਖਦੇ ਹਾਂ ਵੀ ਇਹ ਜਿਹੜਾ ਸਨੀ ਸਿੰਘ ਹੈ, ਹੁਣ ਜਿਹੜੇ ਲੜਕੇ ਨੇ ਕੰਮ ਕੀਤਾ, ਉਹ ਉਹਦੇ ਉਹਦਾ ਆਪਾਂ ਪਹਿਲਾਂ ਦੇਖਦੇ ਹਾਂ ਵੀ ਉਹਨੇ ਇੱਕ ਸੂਰੀ ਨਾਂ ਦੇ ਜਿਹੜਾ ਕਿ ਇੱਕ ਹਿੰਦੂ ਲੀਡਰ ਸੀਗਾ, ਜਿਹੜਾ ਕਿ ਬੜਾ ਗਲਤ ਬੋਲਦਾ ਸੀ ਸਿੱਖਾਂ ਬਾਰੇ ਜਾਂ ਬੜਾ ਨਫਰ ਨਫ਼ਰਤ ਖੇਜ਼ ਉਹਨਾਂ ਦੇ ਬਿਆਨ ਹੁੰਦੇ ਸੀ, ਉਹਨਾਂ ਨੂੰ ਉਹਨਾਂ ਨੇ ਉਹ ਕੀਤਾ ਤੇ ਹੁਣ ਇਹਦੇ ਤੇ ਉਹਨਾਂ ਨੇ ਵਾਰ ਕੀਤਾ। ਤਾਂ ਇਹ ਇੱਕ ਜੇ ਆਪਾਂ ਇਹਨੂੰ ਇੱਕ ਸਾਈਕੋਲੋਜੀ ਸਮਝਣੀ ਹੋਵੇ ਸੰਦੀਪ ਸਿੰਘ ਦੀ, ਉਹਨੂੰ ਆਪਾਂ ਫਿਰ ਕਿੱਦਾਂ ਦੇਖੀਏ?
ਦੇਖੋ, ਸਾਈਕੋਲੋਜੀ ਤਾਂ ਉਹ ਵੀ ਮੈਂਟਲੀ ਇੰਪੇਅਰਡ ਹੈ।
ਹੂੰ
ਵਾਈ? ਕਿਉਂਕਿ ਬਿਆਨ ਦਾ ਜਵਾਬ ਤਾਂ ਬਿਆਨ ਵਿੱਚ ਹੀ ਹੁੰਦਾ।
ਹੂੰ
ਜਿੰਨਾ ਉਹ ਨਫ਼ਰਤ ਵਾਲਾ ਬਿਆਨ ਦੇ ਰਿਹਾ, ਤੁਸੀਂ ਵੀ ਦੇ ਸਕਦੇ ਹੋ ਬਿਆਨ, ਤੁਸੀਂ ਉਸ ਤੋਂ ਪਿਆਰ ਭਰਿਆ ਬਿਆਨ ਦੇ ਸਕਦੇ ਹੋ।
ਹੂੰ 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 ਹੂੰ
ਬਿਆਨ ਕਰਕੇ ਕਿਸੇ ਨੂੰ ਮਾਰ ਦੇਣਾ ਤਾਂ ਇਹ ਐਕਸਟਰੀਮ ਹੈ, ਇਹ ਐਕਸਟਰੀਮ ਸਾਈਕੋਲੋਜੀ ਹੈ।
ਹੂੰ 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 ਪਰ ਕਈ ਲੋਕ ਕਹਿੰਦੇ ਨੇ ਕਿ ਵੀ ਇੱਕ ਇਹ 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 ਖਾਲਸਾਈ ਰਵਾਇਤ ਵੀ ਹੈ, ਸੁਸਾਇਟੀ ਵੀ ਉਹਨੂੰ ਰਿਸਪੌਂਡ ਕਰ ਰਹੀ ਹੈ ਨਾ, ਇਹ ਸਵਾਲ।
ਇਹ ਖਾਲਸੇ ਦੀ ਰਵਾਇਤ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ। ਗੁਰੂਆਂ ਨੇ ਸਾਡੇ ਕਦੇ ਇੱਦਾਂ ਕੀਤਾ ਹੀ ਨਹੀਂ। ਉਹਨਾਂ ਨੇ ਕਦੇ ਵਾਇਲੈਂਸ ਦਾ ਜਵਾਬ ਇੱਦਾਂ ਸਿੱਧਾ ਕਿੱਥੇ ਦਿੱਤਾ? ਉਹਨਾਂ ਤਾਂ ਹਮੇਸ਼ਾ ਜਨਰੋਸਿਟੀ ਦਿਖਾਈ ਹੈ, ਕੰਪੈਸ਼ਨ ਦਿਖਾਈ ਹੈ। ਉਹਨਾਂ ਨੇ ਜੇ ਕੋਈ ਕੋਈ ਕਦੀ ਕੋਈ ਸੁਣਿਆ ਉਹਨਾਂ ਨੇ ਕਿ ਕਈ ਕਿਸੇ ਬੰਦੇ ਨੂੰ?
ਪਰ ਜਿਹੜਾ ਜਿਹੜਾ ਸੁਸਾਇਟੀ ਦਾ ਰਿਸਪੌਂਸ ਹੈ, ਮਤਲਬ ਕਿ ਜਿਹੜੀ ਸਿੱਖ ਸੁਸਾਇਟੀ ਦਾ ਵਰਡ
ਸਮਾਜ ਦਾ ਰਿਸਪਾਂਸ ਹੋਈ ਅਨਫੋਰਚੂਨੇਟ ਕਿ ਜਦੋਂ ਤੁਸੀਂ ਰੋਂਗ ਚੈਨਲ 'ਤੇ ਚੱਲ ਜਾਂਦੇ ਹੋ।
ਹੂੰ
ਹੁਣ ਜੇ ਨਿਹੰਗ ਜਥੇਬੰਦੀ ਸੋਚਦੀ ਹੈ ਕਿ ਹਰ ਚੀਜ਼ ਦਾ ਜਵਾਬ ਤਲਵਾਰ ਹੈ, ਤਾਂ ਇਹ ਤਾਂ ਸਿਵਲਾਈਜ਼ ਵਿੱਚ ਚੱਲਦਾ ਨਹੀਂ। ਸਾਡੇ ਤਾਂ ਡਿਸਪਿਊਟ ਤੁਹਾਨੂੰ ਹਮੇਸ਼ਾ ਬਹਿ ਕੇ ਨਿਪਟਾਉਣੇ ਪੈਂਦੇ ਨੇ, ਹਰ ਚੀਜ਼ ਦਾ ਜਵਾਬ ਤਲਵਾਰ ਹੋ ਹੀ ਨਹੀਂ ਸਕਦਾ।
ਪਰ ਤੁਹਾਨੂੰ ਹੂੰ ਤਾਂ ਜਿਹੜਾ ਇਹ ਇਹਦੇ ਵਿੱਚ ਜਿਹੜੀ ਲਾਅ ਲਾਅ ਇਨਫੋਰਸਮੈਂਟ ਹੈ, ਉਹਦਾ ਵੀ ਫੇਲੀਅਰ ਹੈ, ਤਾਂ ਇਦਾਂ ਦੇ ਜਿਹੜੇ।
ਹਾਂ, ਇਹ ਜ਼ਰੂਰ ਹੈ ਕਿ ਇੱਕ ਵਾਰੀ ਤੁਹਾਨੂੰ ਇੰਪ੍ਰੈਸ਼ਨ ਪੈ ਜਾਏ ਜਾਂ ਤੁਹਾਡੇ ਦਿਮਾਗ 'ਚ ਇਹ ਵਿਚਾਰ ਧਰ ਜਾਏ ਕਿ ਇੱਥੇ ਇਨਸਾਫ ਨਹੀਂ ਹੈ, ਤਾਂ ਵਾਇਲੈਂਸ ਲੈਵਲ ਵੱਧ ਜਾਂਦੇ।
ਹੂੰ
ਗੈਂਗਸਟਰ ਵੀ ਤਾਂ ਇੱਦਾਂ ਹੀ ਬਣੇ। ਦੇਖੋ, ਸਾਡੇ ਸਾਰੇ ਜਿਹੜੇ ਬਾਗੀ ਹੈ, ਜਿਹੜੇ ਚੰਬਲ ਦੇ ਬਾਗੀ ਹੈ, ਉਹਨਾਂ ਦੀ ਕਹਾਣੀ ਸੁਣੋ, ਸਭ ਨਾਲ ਕੋਈ ਵੱਡਾ ਧੱਕਾ ਹੋਇਆ। ਫੂਲਾਂ ਦੇਵੀ ਸਭ ਤੋਂ ਵੱਡੀ ਐਗਜ਼ਾਮਪਲ ਹੈ।
ਹੂੰ
ਮਜਬੂਰੀ ਨਾਲ ਉਹਨੂੰ ਵੀ ਵਾਇਲੈਂਸ ਕਰਨੀ ਪਈ, ਉਹ ਤਾਂ ਸਮਝ ਆਉਂਦਾ।
ਹੂੰ ਜੀ।
ਤਾਂ ਸਨੀ ਦੇ ਵੀ ਦਿਮਾਗ ਵਿੱਚ, ਮੈਂ ਉਹਨੂੰ ਜਾਣਦਾ ਨਹੀਂ, ਮੈਂ ਉਹਦੇ ਨੇੜੇ ਨਹੀਂ, ਮੈਂ ਪਰਿਵਾਰ ਨੂੰ ਜਾਣਦਾ ਨਹੀਂ, ਬਟ ਮੈਂ ਇਹ ਤਾਂ ਸਮਝ ਆਉਂਦਾ ਕਿ ਜੇ ਉਹਨੇ ਸੂਰੀ ਨੂੰ ਟਾਰਗੇਟ ਕੀਤਾ ਇਸੇ ਕਰਕੇ ਕਿ ਇਹ ਸਿੱਖਾਂ ਦੇ ਖਿਲਾਫ ਬੋਲਦਾ, ਤੇ ਇਹਦਾ ਸਿਵਲਾਈਜ਼ ਤਰੀਕਾ ਸੀ ਕਿ ਤੁਸੀਂ ਉਹਦਾ ਉਹਦਾ ਜਵਾਬ ਦਿੰਦੇ ਕਿ ਕਿੰਨਾ ਝੂਠ ਬੋਲਦਾ, ਹਾਂ, ਜਾਂ ਕੁਝ ਹੋਰ ਤਰੀਕੇ ਨਾਲ ਕਰ ਸਕਦੇ ਸੀ।
ਹੂੰ ਜਾਂ ਉਹਦੀ ਕੋਈ ਲੀਗਲ ਕੰਪਲੇਂਟ ਕਰਦੇ। ਹੂੰ
ਤੇ ਉਹਨੂੰ ਲੱਗਾ, ਬਟ ਉਹਨੂੰ ਯਕੀਨ ਹੀ ਨਹੀਂ ਹੈ ਕੋਰਟ ਸਿਸਟਮ ਵਿੱਚ, ਉਹਨੂੰ ਯਕੀਨ ਹੀ ਨਹੀਂ ਸਰਕਾਰਾਂ ਵਿੱਚ।
ਹੂੰ
ਉਹ ਲੱਗਦਾ ਉਹਦਾ ਉਹਦਾ ਉਹਦੇ ਅੰਦਰ ਬਿਲਕੁਲ ਉਹੋ ਜਿਹਾ ਉਹ ਵਿਚਾਰਧਾਰਾ ਆ ਗਈ ਹੈ ਕਿ ਇਹ ਇਹ ਸਰਕਾਰ ਕਮਿਊਨਲ ਹੈ, ਇਹ ਸਰਕਾਰ ਸਿੱਖਾਂ ਦੇ ਖਿਲਾਫ ਹੈ।
ਹਾਂ ਹੂੰ
ਸੈਂਟਰਲ ਦੇ ਵਿੱਚ ਉਹਨੇ ਕਿੰਨਾ ਵੱਡਾ ਵਿਚਾਰ ਹੈ ਪੰਜਾਬ ਦੇ ਵਿੱਚ ਕਿ ਸੈਂਟਰ ਪੰਜਾਬ ਦੇ ਖਿਲਾਫ ਹੈ।
ਹੂੰ
ਉਹ ਬਣਿਆ ਕਿਉਂ ਹੈ? ਕਿ ਤੁਸੀਂ ਸੱਤਰ ਸਾਲ ਤੋਂ ਛੋਟੇ ਛੋਟੇ ਮਾਮਲੇ ਉਲਝਾਏ ਉਲਝਾਏ ਆ, ਸੁਲਝਾਏ ਨਹੀਂ।
ਹੂੰ ਹੂੰ ਜੀ
ਚੰਡੀਗੜ੍ਹ ਦਾ ਕੀ ਮਾਮਲਾ, ਪਾਣੀ ਦਾ ਕੀ ਮਾਮਲਾ। ਸੋ ਜਦੋਂ ਤੁਸੀਂ ਇੱਦਾਂ ਦੇ ਇਨਜਸਟਿਸ ਕਰਨ ਲੱਗ ਪਏ ਨਾ, ਤਾਂ ਹੌਲੀ ਹੌਲੀ ਕਲੈਕਟਿਵਲੀ ਬਣ ਜਾਂਦਾ, ਸਾਈਕ ਬਣ ਜਾਂਦਾ। ਉਹ ਫਾਈਨਲੀ ਉਹ ਬੜੇ ਖਤਰਨਾਕ ਸਾਈਕ ਹੁੰਦਾ ਹੈ।
ਹੂੰ
ਜਿੱਦਾਂ ਪਾਰਟੀਸ਼ਨ ਵੀ ਹੋਈ ਸੀ ਤਾਂ ਕਈ ਸਾਲਾਂ ਤੋਂ ਹੀ ਬਣ ਰਿਹਾ ਸੀ, ਹਿੰਦੂ ਸਿੱਖ ਇੱਕ ਪਾਸੇ ਤੇ ਮੁਸਲਮਾਨ ਦੂਜੇ ਪਾਸੇ, ਜਿਹੜੀ ਨਫ਼ਰਤ ਫੈਲਾਈ ਜਾ ਰਹੀ ਸੀ।
ਹੂੰ
ਹੁਣ ਅਸੀਂ ਪਿਛਲੇ ਦਸ ਸਾਲ ਤੋਂ ਦੇਖ ਰਹੇ ਹਾਂ, ਹਰ ਚੀਜ਼ ਦਾ ਅਸਰ ਤਾਂ ਹੋਣਾ ਹੀ ਹੈ।
ਹੂੰ ਹੂੰ ਜੀ।
ਹਰ ਚੀਜ਼ ਦਾ ਤਾਂ ਇਹਦਾ ਲਾਅ ਕਾਜ਼ ਐਂਡ ਇਫੈਕਟ ਹੈ। ਤੁਸੀਂ ਤੁਸੀਂ ਬਾਹਰ ਨਫ਼ਰਤ ਫੈਲਾਈ ਜਾਓਗੇ ਤਾਂ ਫਾਈਨਲੀ ਵਾਇਲੈਂਸ ਵਿੱਚ ਕਨਵਰਟ ਹੋਏਗੀ।
ਤਾਂ ਇਹਦੇ ਵਿੱਚ ਹੁਣ
ਤਾਂ ਜਿਹੜੀਆਂ ਸਮਝਦਾਰ ਗਵਰਨਮੈਂਟਸ ਹੋਣ, ਉਹ ਤਾਂ ਇਹੋ ਚੀਜ਼ ਨੂੰ ਖਤਮ ਕਰਦੀਆਂ।
ਰੋਕਦੇ। ਹੂੰ
ਕਾਨੂੰਨ ਬਣਾਏ ਇਸ ਲਈ ਕਿ ਇਹ ਚੀਜ਼ਾਂ ਨਾ ਹੋਣ।
ਜੀ।
ਮਗਰ ਇਸ ਕਰਕੇ ਮੈਂ ਕਹਿੰਦਾ ਕਿ ਸਾਰੀ ਸਟੋਰੀ ਟ੍ਰੈਜਿਕ ਵੀ ਹੈ, ਦੁੱਖ ਭਰੀ ਵੀ ਹੈ, ਮਗਰ ਫਾਈਨਲੀ ਤਾਂ ਨਲਾਇਕੀ ਸਿਰਫ ਮੌਕੇ ਦੀ ਸਰਕਾਰਾਂ ਦੀ ਹੈ। ਜਿਹੜੇ ਸਾਡੀ ਪੋਲਿਟਿਕਸ ਹੈ, ਇੰਨਾ ਹੋ ਗਿਆ, ਇੰਨਾ ਸਿਨੀਕਲ ਹੋ ਗਿਆ ਕਿ ਲੋਕਾਂ ਨੂੰ ਉਹਨਾਂ ਨੇ ਉਲਝਾਉਣਾ ਹੀ ਹੈ, ਕੋਈ ਉਹਨਾਂ ਦੀ ਪ੍ਰੋਬਲਮ ਸੋਲਵ ਨਹੀਂ ਕਰਨੀ।
ਹੂੰ ਹੂੰ ਤੇ ਇਹਦੇ ਵਿੱਚ ਹੁਣ ਸਨੀ ਸਿੰਘ ਉਹਨਾਂ ਦੇ ਫੈਮਿਲੀ ਦਾ ਇਲਜ਼ਾਮ ਆਇਆ ਕਿ ਜਦੋਂ ਇਸ ਸੂਬਾ ਸਿੰਘ ਤੇ ਹਮਲਾ ਹੋ ਗਿਆ, ਇਹ ਉਹ ਮਾਰੇ ਗਏ ਜਾਂ ਉਹ ਉਦੋਂ ਉਹਨਾਂ ਦੀ ਫੈਮਿਲੀ ਨੇ ਵੀ ਨਹੀਂ ਉਹਨਾਂ ਨੂੰ ਲਿਆ, ਉਹ ਵੀ ਸੀਗਾ। ਤੇ ਪਰ ਇਹਦਾ ਦਾ ਐਲੀਗੇਸ਼ਨ ਇਹ ਆਇਆ ਵੀ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਬੇਤਹਾਸ਼ਾ ਟੌਰਚਰ ਕੀਤਾ ਜੋ ਸਨੀ ਸਿੰਘ ਹੈ। ਤਾਂ ਲੀਗਲ ਰਾਈਟ ਜੇ ਪ੍ਰਿਜ਼ਨ ਦੇ ਵਿੱਚ ਨੇ ਉਹ ਜਾਂ ਹਮਲਾ ਹੋ ਵੀ ਗਿਆ ਜਾਂ ਉਹਨਾਂ ਨੇ ਕੀਤਾ ਵੀ ਹੈ, ਤਾਂ ਇੱਦਾਂ ਉਹਨਾਂ ਨੂੰ ਟੌਰਚਰ ਕਰਨਾ ਜਾਂ ਉਹਦਾ ਕੀ ਰਾਈਟ ਨੇ ਜੀ ਸਨੀ ਸਿੰਘ ਦੇ? ਜਿਹੜਾ ਪੁਲਿਸ ਦਾ ਜੇ ਟੌਰਚਰ ਵਾਕਈ ਹੋਇਆ ਤਾਂ ਫਿਰ ਉਹ ਕਿਵੇਂ ਦੇਖਿਆ ਜਾਵੇ?
ਉਹੀ ਗੱਲ ਹੈ ਨਾ, ਸਮਾਜ ਚੱਲ ਹੀ ਬਦਲੇ ਦੀ ਭਾਵਨਾ ਨਾਲ। ਤੁਸੀਂ ਦੇਖਿਆ ਸਾਡੀ ਪੁਲਿਸ ਫੋਰਸ ਬਦਲਾ ਹੀ ਲੈਂਦੀ ਹੈ। ਤੁਸੀਂ ਹੁਣ ਜਿਹੜਾ ਕਿਸੇ ਪੁਲਿਸ ਅਫਸਰ 'ਤੇ ਅਟੈਕ ਕਰਦਾ, ਉਹਦੀ ਲੱਤ ਮਾਰ ਦਿੰਦੇ, ਉਹਨੂੰ ਮਾਰ ਦਿੰਦੇ, ਗੋਲੀ ਮਾਰ ਦਿੰਦੇ।
ਹੂੰ
ਇਹ ਇਹ ਲਿਟਰਲੀ ਕਾਨੂੰਨ ਦੇ ਹਿਸਾਬ ਨਾਲ ਨਹੀਂ ਚੱਲ ਰਹੀ ਸਾਡੀ ਪੁਲਿਸ ਫੋਰਸ। ਇਹ ਬਿਲਕੁਲ ਬਦਲੇ ਦੀ ਭਾਵਨਾ, ਬਿਲਕੁਲ ਜਿੱਦਾਂ ਛੋਟੇ ਲੈਵਲ ਦੇ ਬੱਚੇ ਜਵਾਨੀ 'ਚ ਬਦਲੇ ਦੀ ਭਾਵਨਾ ਨਾਲ ਕਿ ਉਹਨੂੰ ਲੱਤ ਤੋੜ ਤੇ ਅਸੀਂ ਕੁੱਟਾਂਗੇ, ਉੱਦਾਂ ਕੰਮ ਕਰ ਰਹੀ ਹੈ।
ਹੂੰ
ਸਨੀ ਨੂੰ ਟੌਰਚਰ ਕੀਤਾ, ਪੱਕਾ ਕੀਤਾ ਹੋਣਾ, ਉਹਦੀ ਕੋਈ ਸੋਚ ਨਹੀਂ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜੇ ਤੁਸੀਂ ਥੋੜ੍ਹਾ ਜਿਹਾ ਵੀ ਕੁਛ ਪੁਲਿਸ ਸਟੇਸ਼ਨ ਜਾ ਕੇ ਬੋਲੋ ਤਾਂ ਸਿੱਧਾ ਉਹਨਾਂ ਦਾ ਰਿਸਪੌਂਸ ਹੀ ਕੁੱਟਣਾ ਹੁੰਦਾ। ਅਤੇ ਜੇ ਉਹਨਾਂ ਨੇ ਇੱਕ ਦੇਖੋ, ਕੁਛ ਤਾਂ ਸਪਿਰਿਟ ਹੁੰਦੀ ਹੋਏ ਨਾ, ਆਪਣੇ ਆਪਣੇ ਫੈਲੋ ਫੀਲਿੰਗ ਵੀ ਹੁੰਦੀ ਹੈ, ਅਤੇ ਉਹਨਾਂ ਨੂੰ ਵੀ ਲੱਗਣਾ ਸੀ ਕਿ ਸੋ ਕਲੀਅਰਲੀ ਉਹਨਾਂ ਨੇ ਟੌਰਚਰ ਕੀਤਾ ਹੋਣਾ, ਕੁੱਟਿਆ ਹੋਣਾ।
ਹੂੰ ਹੂੰ
ਐਂਡ ਮਗਰ ਉਹੀ ਗੱਲ ਹੈ ਕਿ ਉਹ ਜੋ ਉਹ best just to teach a lesson, but ਕਾਨੂੰਨ ਕਹਿੰਦਾ ਕਿ ਲੈਸਨ ਤੁਸੀਂ ਸ਼ਾਂਤੀ ਨਾਲ ਬਿਨਾਂ ਵਾਇਲੈਂਸ ਤੋਂ ਦਿਓ। ਜੇਲ੍ਹ ਵਿੱਚ ਰਹਿਣਾ ਔਖਾ ਹੀ ਹੁੰਦਾ। ਜੇ ਉਹਨੂੰ ਅਗਲੇ ਵੀਹ ਸਾਲ, ਚਾਲੀ ਸਾਲ ਰਹਿਣਾ ਪਵੇ ਤਾਂ ਉਹੀ ਉੱਥੇ ਚਾਂਸ ਬਣਦਾ ਕਿ ਉਹ ਰਿਫਲੈਕਟ ਕਰੇ ਆਪਣੇ ਐਕਸ਼ਨ 'ਤੇ। ਐਂਡ ਜੇ ਆਪਣਾ ਏਮ ਤਾਂ ਚੇਂਜ ਕਰਨਾ ਨਾ ਕ੍ਰਿਮੀਨਲ ਨੂੰ, ਕ੍ਰਿਮੀਨਲ ਨੂੰ ਖਤਮ ਤਾਂ ਨਹੀਂ ਕਰਨਾ।
ਹੂੰ
ਕ੍ਰਿਮੀਨਲ ਨੂੰ ਖਤਮ ਕਰਨਾ ਤਾਂ ਫਿਰ ਕਾਨੂੰਨ ਦੀ ਲੋੜ ਕੀ ਹੈ? ਸਿੱਧੀ ਗੋਲੀ ਮਾਰੋ।
ਜੀ।
ਐਂਡ ਇਹ ਸੰਭਾਵਨਾ ਖਤਮ ਕਰਨੀ ਕਿ ਕ੍ਰਿਮੀਨਲ ਕਦੇ ਬਦਲੇਗਾ ਨਹੀਂ।
ਜੀ।
ਸੋ ਅਲਟੀਮੇਟਲੀ ਜਿਹਨੇ ਟੌਰਚਰ ਕੀਤਾ, ਉਹ ਵੀ ਨਫ਼ਰਤ ਦੀ ਭਾਵਨਾ ਨਾਲ ਕੀਤਾ। ਸਨੀ ਨੇ ਵੀ ਇਸ ਲਈ ਕੀਤਾ ਕਿ ਇਹਦਾ ਕੋਈ ਹੋਰ ਇਲਾਜ ਨਹੀਂ ਹੈ।
ਹੂੰ
ਸੂਬਾ ਸਿੰਘ ਨੇ ਵੀ ਜਦੋਂ ਮਾਰਦਾ ਹੋਏਗਾ, ਉਹ ਵੀ ਇਹੀ ਸੋਚਦਾ ਹੋਏਗਾ ਕਿ ਇਹਨਾਂ ਦਾ ਮੁੰਡਿਆਂ ਦਾ ਕੋਈ ਇਲਾਜ ਨਹੀਂ ਹੈ, ਇਸ ਕਰਕੇ ਮਾਰਦੇ ਹੈ।
ਪਰ ਜਿਹੜਾ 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 ਜੇਲ੍ਹ ਹੁੰਦਾ ਜੀ, ਜਿਹੜਾ ਵੀ ਬੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤਾਂ ਉਹਦੇ ਵਿੱਚ ਉਹਦੀ ਜਿਹੜੀ ਸਾਰੀ ਉਹਦੀ ਜ਼ਿੰਮੇਵਾਰੀ ਹੈ ਉਹ ਸਟੇਟਸ ਸਟੇਟ ਦੀ ਹੁੰਦੀ ਹੈ।
ਤਾਂ ਹੀ ਤਾਂ ਕਹਿੰਦੇ ਕਿ ਸਟੇਟ ਦੀ ਬਹੁਤ ਵੱਡੀ ਫੇਲਿਅਰ ਹੈ ਕਿ ਤੁਸੀਂ ਉਹਨਾਂ ਨੂੰ ਇਕੱਠੇ ਕਰਤਾ ਔਰ ਔਰ ਫਿਰ ਇੰਨਾ ਵੱਡਾ ਅਕਰੈਂਸ ਹੋ ਜਾਏ ਜਿੱਥੇ ਪੂਰੀ ਸੀਸੀਟੀਵੀ ਕੈਮਰੇ ਲੱਗੇ ਹੋਏ ਹੈ, ਪੂਰੀ ਸਿਕਿਉਰਿਟੀ ਹੈ, jail divided into barracks, sub barracks room, ਜਿੱਥੇ ਕਿ ਆਲਮੋਸਟ ਇਹੋ ਜਿਹਾ ਅਨਲੈਸ ਅਨਲੈਸ ਉਹ ਇੱਕੋ ਇਕੱਠੇ ਰਹਿੰਦੇ ਹੋਣਗੇ, ਸਮਝ ਆਉਂਦਾ ਕਿ ਇਹ ਚੀਜ਼ਾਂ ਹੋ ਜਾਂਦੀਆਂ, ਬਟ ਅਦਰਵਾਈਜ਼ ਤਾਂ ਇਹ ਚੀਜ਼ਾਂ ਔਖੀਆਂ ਹੁੰਦੀਆਂ।
ਹੂੰ ਜੀ
ਔਰ ਇਹਨਾਂ ਇਹਨਾਂ ਵੀ ਤਾਂ ਤੁਹਾਨੂੰ ਦਿਖਦਾ ਹੀ ਸੀ ਕਿ ਦੁਸ਼ਮਣੀ ਹੈ।
ਜੀ। ਤਾਂ ਮੇਰਾ ਲਾਸਟ ਸਵਾਲ ਤੁਹਾਨੂੰ, ਮਤਲਬ ਕਿ ਇਹ ਇੱਕ ਲੰਬਾ ਪ੍ਰੋਸੈਸ ਹੈ, ਸੂਬਾ ਸਿੰਘ ਦੇ ਪਰਿਵਾਰ ਨੇ ਵੀ ਉਹਨਾਂ ਨੂੰ ਨਹੀਂ ਲਿਆ ਤੇ ਸਨੀ ਸਿੰਘ ਨੇ ਉਹਨਾਂ ਦਾ ਇੱਦਾਂ ਦਾ ਉਹਨਾਂ ਦਾ ਕਤਲ ਕਰ ਦਿੱਤਾ, ਤੇ ਇਹਦਾ ਕੋਈ ਡੈਟਰੈਂਟ ਇਫੈਕਟ ਜਾਂ ਕੋਈ ਮੋਰਲ ਇਫੈਕਟ ਪੁਲਿਸ?
ਕੋਈ ਮੋਰਲ ਇਫੈਕਟ ਨਹੀਂ ਪੈਂਦਾ, ਸਾਨੂੰ ਅਲਟੀਮੇਟਲੀ ਮਾਫ ਹੀ ਕਰਨਾ ਪੈਂਦਾ। ਜੇ ਤੁਸੀਂ ਸ਼ੰਕਲਾ ਵਿਸ਼ੀਅਸ ਸਾਈਕਲ ਖਤਮ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਬੁੱਧ ਦਾ ਤਰੀਕਾ ਹੈ ਕਿ ਵੈਰ ਸੇ ਵੈਰ ਮਿਟਤਾ ਨਹੀਂ।
ਹੂੰ ਹੂੰ
ਇਹ ਸਾਨੂੰ ਵੀ ਸਮਝ ਦੇਣਾ ਚਾਹੀਦਾ, ਇਹਦਾ ਸਿੱਖ ਵੀ ਸਮਝਣਾ ਚਾਹੀਦਾ ਕਿ ਵੈਰ ਸੇ ਵੈਰ ਨਹੀਂ ਮਿਟਤਾ।
ਹੂੰ
ਬਦਲੇ ਦੀ ਭਾਵਨਾ ਨਾਲ ਕੋਈ ਵੀ ਰਿਵੈਂਜ ਨਾ, ਉਹ ਨਾਲ ਕਦੀ ਸ਼ੰਕਲਾ ਖਤਮ ਨਹੀਂ ਹੁੰਦੀ। ਕਿਸੇ ਸਟੇਜ 'ਤੇ ਤੁਹਾਨੂੰ ਮਾਫ ਹੀ ਕਰਨਾ ਪੈਂਦਾ, ਚਾਹੇ ਪੁਲਿਸ ਅਫਸਰ ਹੋਵੇ, ਚਾਹੇ ਸਨੀ ਸਿੰਘ ਹੋਵੇ, ਜੇ ਤੱਕ ਉਹਨੂੰ
ਹੂੰ ਹੂੰ ਪਰ ਜੇ ਰਿਅਲਾਈਜੇਸ਼ਨ ਤੋਂ ਬਿਨਾਂ ਮਾਫੀ ਹੋ ਸਕਦੀ ਹੈ ਜੀ?
ਮਾਫੀ ਤਾਂ ਹੁੰਦੀ ਹੈ।
ਹੂੰ ਹੂੰ
ਅਲਟੀਮੇਟਲੀ ਹਰ ਕ੍ਰਿਮੀਨਲ ਨੂੰ, ਹਰ ਮਰਡਰਰ ਨੂੰ ਸਰਕਾਰ ਮਾਫੀ ਨਹੀਂ ਦਿੰਦੀ ਚੌਦਾਂ ਸਾਲ ਬਾਅਦ, ਵੀਹ ਸਾਲ ਬਾਅਦ, ਪੰਦਰਾਂ ਸਾਲ ਬਾਅਦ ਕੰਡਕਟ ਤੇ।
ਹੂੰ ਹੂੰ
ਤੇ ਇਹੀ ਤਾਂ ਇਹੀ ਤਾਂ ਹੈ ਕਿ ਤੁਹਾਨੂੰ ਤੁਸੀਂ ਰਿਵੈਂਜ ਨਹੀਂ ਲੈਣਾ। ਕਾਨੂੰਨ ਦੇ ਵਿੱਚ ਰਿਵੈਂਜ ਦੀ ਮਤਲਬ ਹੀ ਨਹੀਂ। ਰਿਵੈਂਜ ਤਾਂ ਪ੍ਰਾਈਵੇਟ ਰਿਵੈਂਜ ਹੁੰਦਾ ਔਰ ਉਸ ਲੈਵਲ ਦਾ ਬੰਦਾ ਹੁੰਦਾ ਜਿਹੜਾ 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 ਉਸ ਉਸ ਉਹ ਫਿਜ਼ੀਕਲ ਵਾਇਲੈਂਸ 'ਤੇ ਹੀ ਯਕੀਨ ਕਰਦਾ ਜਾਂ ਉਸੇ ਲੈਵਲ 'ਤੇ ਰਹਿੰਦਾ। ਜੇ ਤੁਸੀਂ ਥੋੜ੍ਹਾ ਜਿਹਾ ਡੀਪ ਚਲੇ ਜਾਓ, ਧਰਮ ਵਿੱਚ ਚਲ ਜਾਓ, ਸਾਇੰਸ ਵਿੱਚ ਚਲ ਜਾਓ, ਫਿਲੋਸਫੀ ਵਿੱਚ ਚਲ ਜਾਓ, ਹਿਸਟਰੀ ਵਿੱਚ ਚਲ ਜਾਓ, ਤੇ ਤੁਹਾਨੂੰ ਸਮਝ ਆ ਜਾਂਦਾ ਕਿ ਇਹਦੇ ਨਾਲ ਨਹੀਂ ਖਤਮ ਹੁੰਦਾ।
ਹੂੰ ਹੂੰ ਹੂੰ
ਇੱਕ ਤੁਸੀਂ ਇੱਕ ਹੋਰ ਜਿੱਦਾਂ ਉਹ ਨਾ ਸੰਸਕਾਰ ਹੀ ਅੱਗੇ ਬਣਦੇ ਰਹਿੰਦੇ, ਉਹ ਜਿੰਨਾ ਵਾਇਲੈਂਸ ਹੈ ਉਨੇ ਸੰਸਕਾਰ ਲੌਂਗ ਟਰਮ ਇਫੈਕਟ।
ਹੂੰ
ਤੁਸੀਂ ਪੰਜਾਬ ਹੀ ਦੇਖ ਲਓ, ਬਲੂ ਸਟਾਰ ਭੁੱਲੇ ਨਹੀਂ ਰਹੇ ਲੋਕ, ਕੋਈ ਕਾਰਨ ਨਹੀਂ ਸੀ ਇਹੋ ਜਿਹੀ ਇਹੋ ਜਿਹਾ ਟਰਾਮਾ ਪੈਦਾ ਕਰਨਾ, ਬਟ ਭੁੱਲੇ ਨਹੀਂ ਰਿਹਾ।
ਹੂੰ ਜੀ। ਹੂੰ
ਜਿੱਦਾਂ ਪਾਰਟੀਸ਼ਨ ਨਹੀਂ ਭੁੱਲ ਰਹੀ,
ਜੀ।
ਤੇ ਹੁਣ ਘੱਟੋ ਘੱਟ ਸੂਬਾ ਸਿੰਘ ਦੇ ਪਰਿਵਾਰ ਨੂੰ ਥੋੜ੍ਹੀ ਭੁੱਲੇਗਾ, ਉਹਦੇ ਨੈਕਸਟ ਜਨਰੇਸ਼ਨ ਨੂੰ ਭੁੱਲੇਗਾ।
ਹੂੰ ਤੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਡਕਟ ਹੈ ਕਿ ਉਹਨਾਂ ਨੇ ਉਹਨੂੰ ਨਹੀਂ ਲਿਆ ਜਾਂ ਉਹ ਤੁਸੀਂ ਕਿੱਦਾਂ ਦੇਖਦੇ ਹੋ, ਉਹਦਾ ਵੀ ਕੋਈ ਇਹਦਾ ਇਫੈਕਟ?
ਦੇਖੋ, ਇਹ ਸਾਰੇ ਪੁਲਿਸ ਆਫਿਸਰ ਦੇ ਪਰਿਵਾਰ ਸਜ਼ਾ ਭੁਗਤ ਰਹੇ ਆ ਕਿਉਂਕਿ ਉਹ ਨਾ ਓਪਨਲੀ ਆਪਣੇ ਆਪ ਨੂੰ ਹੁਣ ਉਹ ਸੂਬਾ ਸਿੰਘ ਦਾ ਮੁੰਡਾ ਜਿੱਥੇ ਵੀ ਸਿੱਖ ਹੋਣਗੇ ਦੁਨੀਆ ਜਾ ਕੇ ਕਦੀ ਨਹੀਂ ਕਹੇਗਾ ਕਿ ਮੇਰਾ ਪਿਤਾ ਉਹ ਹੈ ਪ੍ਰਾਊਡਲੀ।
ਹੂੰ
ਜਸਵੰਤ ਸਿੰਘ ਖਾਲੜਾ ਦੇ ਬੱਚੇ ਤਾਂ ਕਹਿ ਸਕਦੇ ਕਿ my father is Jaswant Singh Khalra, ਉਹ ਨਹੀਂ ਕਹਿ ਪਾਉਣਗੇ।
ਜੀ। ਹੂੰ
ਸੁਮੇਧ ਸਿੰਘ ਸੈਣੀ ਦਾ ਬੱਚਾ ਓਪਨਲੀ ਕਹਿ ਨਹੀਂ ਸਕਦਾ ਕਿ ਮੈਂ ਸੁਮੇਧ ਸਿੰਘ ਸੈਣੀ ਦਾ ਲੜਕਾ, ਉਹਨੂੰ ਉਹਦੀ ਜਾਨ ਨੂੰ ਖਤਰਾ ਪੈਦਾ ਹੋ ਜਾਏਗਾ।
ਹੂੰ ਹੂੰ
ਇਹੋ ਜਿਹੇ ਹਾਲਾਤ ਹੋ ਗਏ ਨੇ। ਕੇ ਪੀ ਐਸ ਗਿੱਲ ਦਾ ਰਿਸ਼ਤਾ ਜਿੰਨਾ ਮਰਜ਼ੀ ਡਿਫੈਂਡ ਕਰਦੇ, ਬਟ ਕਿੰਨੀਆਂ ਉਹਨਾਂ ਨੂੰ ਉਹਦੇ ਭਰਾ ਨੂੰ ਹੋਣਾ ਕਿੰਨੀਆਂ, ਹਾਲਾਂਕਿ ਇੱਕ ਹੀਰੋ ਹੈ ਫॉर ਨੇਸ਼ਨ, ਉਸ ਦੇ ਬਾਵਜੂਦ ਔਖਾ ਹੋ ਗਿਆ ਇਸ ਇਸ ਰੀਜਨ ਦੇ ਵਿੱਚ ਇਹ ਕਹਿਣਾ ਕਿ ਮੈਂ ਕੇ ਪੀ ਐਸ ਗਿੱਲ ਦਾ ਦੋਸਤ ਵੀ ਹਾਂ।
ਹੂੰ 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 ਹੂੰ
ਬੱਚਾ ਤਾਂ ਬਹੁਤ ਦੂਰ ਦੀ ਚੀਜ਼ ਹੈ। ਸੋ ਇਹ ਕਿੰਨਾ ਲੌਂਗ ਟਰਮ ਹੋਮਿਓਪੈਥਿਕ
ਤੇ ਜਿਹੜੇ Serving officer ਨੇ, ਤੁਹਾਨੂੰ ਲੱਗਦਾ ਵੀ ਉਹਦੇ ਤੇ ਕੋਈ effect?
medicine. I think Serving officer ਜਿਹੜੇ ਸਮੇਂ ਉਹਨਾਂ ਨੂੰ ਤਾਂ ਲੈਸਨ ਲੈਣਾ ਚਾਹੀਦਾ। ਇਹ ਤਾਂ ਪੁਰਾਣੇ ਲੌਂਗ ਲਾਸਟ ਹਿਸਟੋਰੀਕਲ ਲੈਸਨਸ ਹੈ ਕਿ ਜੇ ਤੁਸੀਂ ਨਫ਼ਰਤ ਇੰਨਾ ਤੁਹਾਨੂੰ ਜੇ ਅੱਜ ਪੁਲਿਸ ਫੋਰਸ ਨੂੰ ਕਿੰਨੇ ਲੋਕ ਨਫ਼ਰਤ ਕਰਦੇ ਨੇ, ਕਿੰਨੇ, ਔਰ ਔਰ ਉਹ ਨਾ ਉਹ ਵੀ ਉਹ ਵੀ ਉਹ ਵੀ ਇੰਨੇ ਇਨਹਿਊਮਨ ਹੋ ਗਏ ਨੇ ਕਿਉਂਕਿ ਉਹ ਆਪ ਕਿਹੜਾ ਕੋਈ ਜ਼ਿੰਦਗੀ ਦੇ ਕੋਈ ਉਹਨਾਂ ਦਾ ਤੁਸੀਂ ਔਰ ਔਰ ਦੇਖ ਹੀ ਸਕਦੇ ਉਹਨਾਂ ਸਰਵਿਸ ਕੰਡੀਸ਼ਨ ਪਹਿਲਾਂ ਮਾੜੀਆਂ ਕਿਉਂ ਰੱਖੀਆਂ।
ਹੂੰ ਹੂੰ ਹੂੰ
ਤੁਸੀਂ ਦੇਖੋ ਪੁਲਿਸ ਅਫਸਰ ਤੁਸੀਂ ਪੜ੍ਹੇ ਲਿਖੇ ਬੰਦੇ ਬਣਾਉਣਾ ਨਹੀਂ ਚਾਹੁੰਦੇ, ਕਾਂਸਟੇਬਲ ਆਈ ਪੀ ਐਸ ਛੱਡੋ, ਤੁਸੀਂ ਕਿਹਨਾਂ ਨੂੰ ਭਰਤੀ ਕਰ ਰਹੇ ਹੋ?
ਹੂੰ ਬਿਲਕੁਲ। ਹੂੰ
ਬਿਲਕੁਲ ਜਿਹੜਾ ਦੇ 'ਚ ਹੁਣ ਇੰਨੇ ਲਾਅ ਗ੍ਰੈਜੂਏਟਸ ਹੈ, ਇੰਨਾ ਬ੍ਰਿਲੀਅੰਟ ਇੰਟੈਲੀਜੈਂਟ ਕੰਮ ਹੈ ਡਿਟੈਕਸ਼ਨ, ਕ੍ਰਾਈਮ ਡਿਟੈਕਸ਼ਨ ਕਿੰਨਾ ਬ੍ਰਿਲੀਅੰਟ ਕੰਮ ਹੈ, ਬੈਸਟ ਆਫ ਟੈਲੈਂਟ ਚਾਹੀਦਾ, ਤੇ ਉਹ ਤਾਂ ਬੰਦੇ ਤੁਸੀਂ ਦੇਖਦੇ ਵੀ ਨਹੀਂ, ਰਿਕਰੂਟ ਵੀ ਨਹੀਂ ਕਰਦੇ।
ਜੀ। ਹੂੰ ਹੂੰ
ਤੁਸੀਂ ਤਾਂ ਰਿਕਰੂਟ ਹੀ ਕਰਦੇ ਕਿ ਲੰਬਾ ਹੋਵੇ, ਚੌੜਾ ਹੋਵੇ, ਕੁੱਟ ਮਾਰਨ ਜੋਗਾ ਹੋਵੇ।
ਹੂੰ ਸਹੀ।
ਤੇ ਜਦ ਤੁਸੀਂ ਔਰ ਔਰ ਜਿਹੜੀ ਸਾਰੀ ਪ੍ਰੋਬਲਮ ਪੈ ਰਹੀ ਹੈ ਕਿ ਜਿੰਨਾ ਕ੍ਰਾਈਮ ਤੁਸੀਂ ਸੋਲਵ ਕਰੋ ਉਨੇ ਕ੍ਰਾਈਮ ਤੁਸੀਂ ਆਪ ਕਰੀ ਜਾਂਦੇ ਹੋ। ਔਰ ਜਿੰਨਾ ਬੰਦਾ ਸਮਾਜ ਵਿੱਚ ਯੂਜ਼ਲੈਸ ਹੋਏਗਾ, ਜੇ ਉਹਨੂੰ ਕੋਈ ਪੁਲਿਸ ਅਫਸਰ ਬਣਾ ਦੇਗਾ ਤਾਂ ਉਹ ਥੈਂਕਫੁਲ ਰਹੇਗਾ, ਉਹ ਆਪਣੀ ਨੌਕਰੀ ਲਈ ਕੁਛ ਵੀ ਕਰਨ ਨੂੰ ਤਿਆਰ ਹੈ।
ਹੂੰ ਜੀ। ਹੂੰ
ਵੱਡਾ ਅਫਸਰ ਕਹਿੰਦਾ ਤੂੰ ਮਾਰਿਆ, ਉਹ ਮਾਰਿਆ ਹੁੰਦਾ, ਕਿਉਂਕਿ he is incapable of doing anything.
ਹੂੰ ਹੂੰ ਜੀ।
ਤੁਸੀਂ ਅਨਡਿਜ਼ਰਵਿੰਗ ਬੰਦੇ ਨੂੰ ਜਦੋਂ ਤੁਸੀਂ ਅਫਸਰ ਬਣਾਉਂਦੇ ਹੋ, ਤੁਸੀਂ ਉਹਨੂੰ ਗੁਲਾਮ ਵੀ ਬਣਾ ਦਿੰਦੇ ਹੋ।
ਹੂੰ ਜੀ।
ਇਸ ਲਈ ਪੜ੍ਹੇ ਲਿਖੇ ਬੰਦੇ ਹਾਲੇ ਵੀ ਕੋਈ ਪੁਲਿਸ ਅਫਸਰ ਬੜੇ ਪੜ੍ਹੇ ਲਿਖੇ ਕਾਂਸਟੇਬਲ ਨਹੀਂ ਚਾਹੁੰਦਾ,
ਹੂੰ
ਕਿਉਂਕਿ ਉਹ ਉਹ ਤਾਂ ਘਰ ਦਾ ਕੰਮ ਵੀ ਕਰਦੇ, ਹਰ ਚੀਜ਼ ਕਰਦੇ, ਉਹ ਤਾਂ ਨੌਕਰੀ ਉਹਦਾ ਉਹਨਾਂ ਦੇ ਸਲੇਵ ਵੀ ਬਣ ਜਾਂਦੇ।
ਬਿਲਕੁਲ ਬਿਲਕੁਲ ਠੀਕ ਹੈ।
ਔਰ ਜਿਹੜਾ ਸਲੇਵ ਹੋਏਗਾ ਉਹਦੇ ਅੰਦਰ ਰਿਜ਼ੈਂਟਮੈਂਟ ਪੈਦਾ ਹੋ ਜਾਏਗੀ, ਉਹ ਫਿਰ ਜ਼ੁਲਮ ਥ ਉਸ ਤੋਂ ਥੱਲਿਆਂ ਦੇ ਕਰਦਾ।
ਹੂੰ
ਇਹ ਨਾਲ ਨਾਲ ਚੱਲੀ ਜਾ ਰਿਹਾ ਹੈ।
ਹੂੰ
ਵੱਡੇ ਅਫਸਰ ਛੋਟੇ ਅਫਸਰ ਨੂੰ ਤੰਗ ਕਰਦੇ ਨੇ, ਪੁਲਿਸ ਡਿਪਾਰਟਮੈਂਟ ਬਹੁਤ ਜ਼ਿਆਦਾ ਛੋ ਉਹ ਫਿਰ ਅਲਟੀਮੇਟਲੀ ਜਿਹੜਾ ਲਾਸਟ ਕਾਂਸਟੇਬਲ ਹੈ ਉਹ ਬੰਦਿਆਂ ਨੂੰ ਕੁੱਟਣ ਲੱਗ ਪੈਂਦਾ।
ਅੱਛਾ ਜੀ। ਹੂੰ
ਔਰ ਜਦੋਂ ਤੁਸੀਂ ਕਨਫਲਿਕਟ ਹੁੰਦਾ, ਤੁਹਾਡੇ ਸਾਹਮਣੇ ਕੋਈ ਰੋਂਗ ਹੋ ਰਿਹਾ, ਉਹ ਵੀ ਤਾਂ ਇੱਕ ਇੰਜਰੀ ਕਰਦਾ ਨਾ। ਤੁਸੀਂ ਦੂਜਾ ਅਫਸਰ ਇੱਕ ਚੰਗਾ ਅਫਸਰ ਦੇਖ ਰਿਹਾ, ਉਹ ਸਾਹਮਣੇ ਉਹ ਰੋਕ ਨਹੀਂ ਪਾ ਰਿਹਾ, ਝੂਠੇ ਫਸਾਇਆ ਜਾ ਰਿਹਾ, ਕਿਸੇ ਨੂੰ ਮਾਰਿਆ ਜਾ ਰਿਹਾ, ਕਿਸੇ ਨੂੰ ਰੇਪ ਕੀਤਾ ਜਾ ਰਿਹਾ ਔਰ ਰੇਪਿਸਟ ਨੂੰ ਛੱਡਿਆ ਜਾ ਰਿਹਾ।
ਸਹੀ। ਹੂੰ
ਇਹ ਇਹ ਵੀ ਤਾਂ ਤੁਹਾਡੀ ਸਾਈ- ਬਦਲਦੀ ਸਾਈਕੋਲੋਜੀ, ਤੁਹਾਡਾ ਵਿਸ਼ਵਾਸ ਹੀ ਟੁੱਟ ਜਾਂਦਾ ਕਿ ਹਿਊਮਨ ਬੀਇੰਗ ਚੰਗੇ ਆ, ਕਿ ਇੱਥੇ ਕੋਈ ਇਨਸਾਫ ਹੈ, ਇੱਥੇ ਕੋਈ ਚੰਗਾ ਬੰਦਾ ਵੀ ਹੁੰਦਾ। ਉਹਨਾਂ ਨੂੰ ਤਾਂ ਲੱਗਦਾ ਕਿ ਸਾਰੇ ਇੱਦਾਂ ਦੇ ਆ, ਤਾਂ ਫਿਰ ਉੱਦਾਂ ਹੀ ਟਰੀਟ ਕਰਦੇ ਨੇ ਉਹ ਸਾਰੇ ਸਿਟੀਜ਼ਨ ਨੂੰ।
ਹੂੰ ਜੀ।
Thank you ਜੀ ਬਹੁਤ ਬਹੁਤ। ਇਹ ਸਨ ਰਾਜਵਿੰਦਰ ਸਿੰਘ ਬੈਂਸ, ਜਿਨ੍ਹਾਂ ਦੇ ਨਾਲ ਅਸੀਂ ਜੋ ਇਹ ਸਨੀ ਸਿੰਘ ਦਾ ਵਰਤਾਰਾ ਹੈ ਤੇ ਜਿਹੜਾ ਸੂਬਾ ਸਿੰਘ ਦਾ ਵਰਤਾਰਾ, ਸੂਬਾ ਸਰਹੰਦ ਦਾ ਵਰਤਾਰਾ, ਉਸ ਨੂੰ ਕਿਵੇਂ ਸਮਝਿਆ ਜਾਵੇ, ਇਹਦੇ ਵਿੱਚ ਹਿੰਸਾ ਦਾ ਕੀ ਸਵਾਲ ਹੈ, ਇਹਦੇ ਵਿੱਚ ਕਾਨੂੰਨ ਦਾ ਕੀ ਸਵਾਲ ਹੈ, ਇਹਦੇ 'ਚ ਬੰਦੇ ਦੇ ਵਜੂਦ ਦਾ ਕੀ ਸਵਾਲ ਹੈ, ਸਮਾਜ ਦਾ ਕੀ ਸਵਾਲ ਹੈ, ਅਸੀਂ ਉਹਨਾਂ ਸਾਰੇ ਸਵਾਲਾਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।